ਕਰੋ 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 ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਫੇਰ ਆਪਾਂ ਕਨੇਡਾ ਦੀਆਂ ਅਹਿਮ ਸੁਰਖੀਆਂ ਬਾਰੇ ਵਿਚਾਰ ਚਰਚਾ ਕਰਾਂਗੇ। ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਕਨੇਡਾ ਦੀਆਂ ਖਬਰਾਂ ਬਾਰੇ ਜਦੋਂ ਵੀ ਵਿਚਾਰ ਚਰਚਾ ਹੁੰਦੀ ਹੈ ਤਾਂ ਮੇਰੇ ਨਾਲ ਕਰਨ ਔਲਖ ਮੌਜੂਦ ਰਹਿੰਦੇ ਆ, ਤੇ ਹਫਤੇ ਭਰ ਜਿਹੜਾ ਕੁਝ ਹੋਇਆ ਉਹਦੇ ਬਾਰੇ ਅੱਜ ਵਿਚਾਰ ਚਰਚਾ ਕਰਾਂਗੇ। ਬਿਨਾਂ ਟਾਈਮ ਵੇਸਟ ਤੋਂ ਆਪਾਂ ਕਰਨ ਔਲਖ ਦਾ ਸਵਾਗਤ ਕਰ ਲਈਏ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਕੋਈ ਗੱਲ ਨਹੀਂ ਜੀ।
ਔਲਖ ਸਾਹਿਬ, ਜਿਵੇਂ ਆਪਾਂ ਟਾਈਮ ਵੇਸਟ ਨਹੀਂ ਕਰਦੇਗੇ ਹਨਾ, ਸਭ ਨਾਲੋਂ ਜਿਵੇਂ ਮੈਂ ਅਕਸਰ ਹੀ ਕਰਦਾ ਹੁੰਦਾ, ਆਪਾਂ ਅਕਸਰ ਹੀ ਵਿਚਾਰ ਚਰਚਾ ਕਰਦੇ ਆ ਕਿ ਜਿੰਨੇ ਵੀ ਹੁਣ ਕ੍ਰਾਈਮ ਰਿਲੇਟਡ ਇਸ਼ੂ ਚੱਲ ਰਿਹਾ ਕਨੇਡਾ ਦੇ ਵਿੱਚ ਹਨਾ, ਬਹੁਤ ਜ਼ਿਆਦਾ ਕ੍ਰਾਈਮ ਹੋ ਗਿਆ, ਤੇ ਆਪਾਂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਵੀ ਗੱਲ ਕਰ ਚੁੱਕੇ ਆ ਕਿ ਹੁਣ ਤੁਸੀਂ ਦੂਜੇ ਬੰਦਿਆਂ ਦੀ ਤਾਂ ਛੱਡੋ ਹਨਾ, ਕਾਲੇ ਗੋਰਿਆਂ ਦੀ ਤਾਂ ਛੱਡੋ, ਹਰੇਕ ਪਾਸੇ ਪੰਜਾਬੀ ਛਾਏ ਹੋਏ ਆ ਹਨਾ, ਪੰਜਾਬੀਆਂ ਦਾ ਨਾਂ ਆ ਰਿਹਾ।
ਹਾਂਜੀ। ਜੀ। ਜੀ ਬਾਈ। ਹੂੰ।
ਜਿੰਨੀ ਵੀ ਕ੍ਰਾਈਮ ਹਿਸਟਰੀ ਕੱਢ ਕੇ ਚੱਕ ਲਓ, ਵੇਖ ਲਓ ਤੁਸੀਂ, ਹਰੇਕ 'ਚ ਪੰਜਾਬੀਆਂ ਦਾ ਨਾਂ, ਪੰਜਾਬੀ ਇੱਥੋਂ ਫੜੇ ਗਏ, ਪੰਜਾਬੀਆਂ ਨੇ ਆਹ ਕਰਤਾ, ਪੰਜਾਬੀਆਂ ਨੇ ਉਹ।
ਹੂੰ ਹੂੰ। ਜੀ ਬਾਈ।
ਸਮਝਣ ਦੀ ਲੋੜ ਆ ਲੋਕਾਂ ਨੂੰ ਵੀ ਹਜੇ ਕੁਛ ਨਹੀਂ ਵਿਗੜਿਆ ਗਿਆ, ਵੇਲਾ ਸੰਭਾਲਣ ਦੀ ਲੋੜ ਆ। ਹੁਣ ਜਿਵੇਂ ਪਹਿਲੀ ਖਬਰ ਇਹ ਸਾਨੂੰ ਮਿਲੀ ਸੀ ਕਿ ਇੱਕ ਇੱਕ ਪੰਜਾਬੀ ਨੇ ਗੋਰਿਆਂ ਦੀ ਬੱਸ 'ਚ ਚਾਕੂ ਚਲਾਇਆ, ਤੇ ਮੈਂ ਕਹਿੰਦਾ ਵੀ ਸ਼ਰੇਆਮ ਹਨਾ ਸਵਾਰੀਆਂ ਨੂੰ ਵੀ ਦਿਸਦਾ ਵੀ ਬੰਦਾ ਪੰਜਾਬੀ ਆ, ਤੇ ਪੰਜਾਬੀਆਂ ਦੀ ਬਦਨਾਮੀ ਵੀ ਉਸ ਘਟਨਾ ਕਰਕੇ ਕਾਫੀ ਹੋਈ ਆ।
ਹਾਂਜੀ।
ਇਹਦੇ ਬਾਰੇ ਦੱਸਿਓ ਮਾੜਾ ਜਿਹਾ ਵੀ ਕੀ ਵਾਕਿਆ ਕੀ ਸੀਗਾ ਇਹ।
ਜੀ। ਬਾਈ, ਜਿਵੇਂ ਮੈਂ ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੇਨ ਚੀਜ਼ ਦੱਸਾਂ ਨਾ ਕਿ ਅੱਗੇ ਜਦੋਂ ਮੈਂ ਪੰਜਾਬ ਵਾਪਸ ਆਇਆ ਸੀ ਜਾਂ ਪੁਰਾਣੇ, ਜਿਵੇਂ ਮੈਂ ਅੱਗੇ ਗੱਲ ਕੀਤੀ ਹੈ ਕਿ ਪੁਰਾਣੇ ਗਏ ਪੰਜਾਬੀ ਲੋਕ ਕਹਿੰਦੇ ਹੁੰਦੇ ਸੀ ਕਨੇਡਾ ਸਵਰਗ ਹੈ, ਕਨੇਡਾ ਇਹ ਹੈ।
ਹੂੰ ਹੂੰ
ਹੌਲੀ ਹੌਲੀ ਜਿਵੇਂ ਕਨੇਡਾ ਦੇ ਹਾਲਾਤ ਹੋਏ, ਕਹਿਣ ਲੱਗੇ ਕੈਨੇਡਾ ਪੰਜਾਬ ਨਾਲੋਂ ਮਾੜਾ ਹੋ ਗਿਆ, ਫਿਰ ਯੂਪੀ ਨਾਲੋਂ ਮਾੜਾ ਹੋ ਗਿਆ।
ਜੀ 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 ਜੀ
ਹੁਣ ਇਸ ਟਾਈਮ ਉਹ ਜਿਹੜਾ ਕੈਨੇਡਾ ਹੈਗਾ ਉਹ ਜਮਾਂ ਤਬਾਹੀ ਵੱਲ ਜਾ ਰਿਹਾ, ਅਤੇ ਕੈਨੇਡਾ ਨੂੰ ਜਿਹੜਾ ਤਬਾਹੀ ਵੱਲ ਲੈ ਕੇ ਜਾ ਰਹੇ ਉਹ ਪੰਜਾਬੀ ਲੈ ਕੇ ਜਾ ਰਹੇ।
ਹੂੰ ਹੂੰ
ਅਤੇ ਮਿੰਟੂ ਗੁਰੂਸਰੀਏ ਦੀ ਇੱਕ ਮੈਂ ਲੰਮਾ ਸਮਾਂ ਪਹਿਲਾਂ ਇੰਟਰਵਿਊ ਕੀਤੀ ਸੀ, ਉਹਨੇ ਉਹ ਇਹ ਕਿਹਾ ਸੀ, ਕਹਿੰਦਾ ਹੁਣ ਕਮਾਈਆਂ ਨਹੀਂ, ਹੁਣ ਤਬਾਹੀਆਂ ਹੋ ਰਹੀਆਂ ਕੈਨੇਡਾ 'ਚ।
ਬਿਲਕੁਲ ਸੱਚ ਹੈ। ਹੂੰ
ਜਿਵੇਂ ਆਪਾਂ ਕੈਨੇਡਾ ਜਿਹੜਾ ਹੈਗਾ ਉਹ ਬਦ ਤੋਂ ਬੱਤਰ ਹੁੰਦਾ ਜਾ ਰਿਹਾ, ਅਤੇ ਉਹਦੇ 'ਚ ਜਿਹੜਾ ਅਹਿਮ ਰੋਲ ਹੈ ਉਹ ਆਪਣੇ ਪੰਜਾਬੀ ਭਾਈਚਾਰੇ ਦਾ, ਕਿਉਂਕਿ ਹਰ ਰੋਜ਼ ਹਰ ਰੋਜ਼ ਮੈਂ ਕਹਿੰਦਾ ਵੀ ਇੰਨੀ ਨਿਊਜ਼, ਤੁਸੀਂ ਜੇ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਵੀ ਬਣਾਓ ਕੈਨੇਡਾ ਦੀ ਤਾਂ ਉਹ ਵੀ ਬਹੁਤ ਥੋੜ੍ਹੀ ਹੈ, ਕਿਉਂਕਿ ਸਵੇਰੇ ਉੱਠਦਿਆਂ ਨੂੰ ਦਸ ਬਾਰਾਂ ਨਿਊਜ਼ ਹੁੰਦੀਆਂ।
ਹਾਂਜੀ। ਹੂੰ ਹੂੰ ਬਿਲਕੁਲ। ਹੂੰ ਥੋੜ੍ਹੇ ਆ। ਹੂੰ ਹੂੰ
ਸੋ ਜਿਹੜੀ ਗੱਲ ਤੁਸੀਂ ਉਹ ਮੁੰਡੇ ਦੀ ਕੀਤੀ ਹੈ ਜੀ, ਉਹ ਇਕੱਤੀ ਸਾਲਾਂ ਦਾ ਹਰਪ੍ਰੀਤ ਸਿੰਘ ਹੈ ਜੀ।
ਹੂੰ ਹੂੰ ਹੂੰ
ਉਹਨੂੰ ਬਰੈਂਪਟਨ ਪੁਲਿਸ ਨੇ ਅਰੈਸਟ ਕੀਤਾ।
ਹੂੰ
ਉਹਨੇ ਇੱਕ ਅਕਤੂਬਰ ਦੀ ਰਾਤ ਨੂੰ ਲਗਭਗ ਸਾਢੇ ਕੁ ਨੌ ਵਜੇ ਬੱਸ 'ਚ ਕਿਸੇ ਨਾਲ ਬਹਿਸ ਹੋ ਗਈ ਜੀ ਉਹਦੀ, ਅਤੇ ਚਾਕੂ ਕੱਢਿਆ ਉਹਨੇ ਅਤੇ ਦੂਸਰੇ ਪਰਸਨ 'ਤੇ ਕਈ ਵਾਰ ਕੀਤੇ।
ਹੂੰ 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 ਹੂੰ
ਤੇ ਉਹਨੂੰ ਜਿਵੇਂ ਕਹਿੰਦੇ ਹੁੰਦੇ ਚਾਕੂਆਂ ਨਾਲ ਮਾਰ ਕੇ ਤੇ ਮੁੜ ਕੇ ਬੱਸ ਰਕਾ ਕੇ ਤੇ ਪੈਦਲ ਭੱਜ ਲਿਆ ਜੀ।
ਅੱਛਾ, ਬੱਸ 'ਚ ਹੀ ਉਹਨੂੰ ਮਾਰਤਾ ਸੀਗਾ ਜਿਹੜੇ ਬੰਦੇ ਤੇ ਚਾਕੂ ਚਲਾਏ ਸੀ?
ਹਾਂ, ਹਾਂਜੀ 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 ਹਾਂਜੀ।
ਓਕੇ ਓਕੇ।
ਹੁਣ ਤੁਸੀਂ ਇਹ ਹਿਸਾਬ ਲਾ ਕੇ ਵੇਖੋ, ਪਹਿਲਾਂ ਤਾਂ ਉਹਨੂੰ ਚਾਕੂ ਕੱਢੇ, ਚਾਕੂਆਂ ਨਾਲ ਮਾਰਿਆ, ਫਿਰ ਬੱਸ ਰਕਾਈ ਧੱਕੇ ਨਾਲ, ਫਿਰ ਬੱਸ 'ਚੋਂ ਉਤਰ ਗਿਆ।
ਹੂੰ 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 ਹੂੰ।
ਉਹ ਤਾਂ ਪੁਲਿਸ ਨੇ ਸੀ ਸੀ ਟੀ ਵੀ ਕੈਮਰੇ ਤੇ ਜਿਹੜੇ ਵਿਟਨੈਸ ਸੀਗੇ ਉਹਨਾਂ ਦੇ ਅੰਦਾਜ਼ੇ ਦੇ ਹਿਸਾਬ ਨਾਲ ਆਪਣੇ ਕਾਲ ਕਰਨ ਤੋਂ ਬਾਅਦ ਕਿਤੇ ਪੁਲਿਸ, ਵੈਸੇ ਤਾਂ ਅੱਜ ਦੇ ਟਾਈਮ ਕਨੇਡਾ ਟਾਈਮ ਸਿਰ ਆਉਂਦੀ ਨਹੀਂ, ਉਹ ਲੇਟਰ ਅਰੈਸਟ ਹੋਇਆ, ਨਾ ਕਿ ਨਾਲ ਦੀ ਨਾਲ ਅਰੈਸਟ ਹੋਇਆ।
ਜੀ। ਹੂੰ ਹੂੰ
ਐਂਡ ਦੂਜੀ ਗੱਲ ਜਿਹੜੀ ਹੈਗੀ ਹੈ ਇਹਦੇ 'ਚ ਜਿਹੜੀ ਖੌਫਨਾਕ ਜਾਂ ਆਪਾਂ ਮਾੜੀ ਗੱਲ ਇਹ ਹੈਗੀ ਹੈ ਵੀ ਆਮ ਤੌਰ 'ਤੇ ਕੋਈ ਵੀ ਬੰਦਾ ਚਾਕੂ ਲੈ ਕੇ ਨਹੀਂ ਚੱਲਦਾ ਜੀ।
ਹੂੰ। ਜੀ।
ਜਬ ਜੇ ਹੁਣ ਆਪਣੇ ਜਿਹੜੇ ਚਾਕੂ ਲੈ ਕੇ ਚੱਲਦੇ ਉਹ ਤਾਂ ਗੁੰਡੇ ਬਦਮਾਸ਼ ਚੱਲਦੇ ਆ।
ਹੂੰ ਹੂੰ।
ਆਪਾਂ ਜੇ ਆਪਾਂ ਪੰਜਾਬ 'ਚ ਕਿਤੇ ਵੀ ਗੱਲ ਕਰੀਏ, ਹੁਣ ਕੈਨੇਡਾ ਦਾ ਤੁਸੀਂ ਇੱਥੇ ਅੰਦਾਜ਼ਾ ਲਾ ਸਕਦੇ ਹੋ ਕਿ ਲੋਕ ਆਪਦੇ ਨਾਲ ਚਾਕੂ ਰੱਖਦੇ ਆ, ਠੀਕ ਹੈ, ਜਾਂ ਚਾਕੂ ਤਾਂ ਰੱਖਦੇ ਕਿਉਂਕਿ ਉਹਨਾਂ ਨੂੰ ਪੁਲਿਸ 'ਤੇ ਵਿਸ਼ਵਾਸ ਨਹੀਂ ਰਿਹਾ।
ਜੀ ਜੀ ਜੀ। ਹੂੰ ਹੂੰ। ਜੀ।
ਅਤੇ ਹੁਣ ਆਮ ਤੌਰ 'ਤੇ ਜੇ ਆਪਣੀ ਕਿਸੇ ਨਾਲ ਮਾੜੀ ਮੋਟੀ ਬਹਿਸ ਹੋ ਜਾਂਦੀ ਹੈ ਤਾਂ ਬੰਦਾ ਅਗਾਂਹ ਹੋ ਜਾਂਦਾ।
ਹੂੰ ਹੂੰ।
ਇਹ ਥੋੜ੍ਹੀ ਹੈ ਵੀ ਆਪਾਂ ਚਾਕੂ ਕੱਢੀਏ ਅਤੇ ਅਗਲੇ ਨੂੰ ਚਾਕੂ ਨਾਲ ਡਹਿ ਪਈਏ ਅਤੇ ਮਰਨ ਦੇ ਕਿਨਾਰੇ ਕਰਕੇ ਅਤੇ ਬੱਸ 'ਚ ਭੱਜ ਗਏ।
ਬਿਲਕੁਲ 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 ਬਿਲਕੁਲ। ਇਹ ਤਾਂ ਜਿਵੇਂ ਕਹਿ ਲਓ ਵੀ ਪੂਰੀ ਤ- ਜਿਵੇਂ ਤਕੜੀ ਰੰਜਿਸ਼ ਵਾਲਾ ਕੰਮ ਹੋ ਗਿਆ।
ਅਤੇ ਹਾਂ, ਐਡੀ ਤਾਂ ਰੰਜਿਸ਼ 'ਚ ਆਪਣੀ ਕਿਸੇ ਨਾਲ ਪੰਜਾਬ 'ਚ ਵੀ ਹੋਵੇ ਜੀ, ਆਪਾਂ ਇਹ ਨਹੀਂ ਕਰਦੇ ਵੀ ਚਾਕੂ ਕੱਢ ਕੇ ਚਾਕੂਆਂ ਨਾਲ ਅਗਲੇ ਨੂੰ ਮਾਰਨ ਲੱਗ ਜਾਈਏ, ਚਾਕੂਆਂ ਨਾਲ ਅਗਲੇ 'ਤੇ ਵਾਰ ਕਰੀਏ।
ਜੀ ਜੀ। ਹੂੰ
ਇਹਦਾ ਜਿਹੜਾ ਆਪਣੇ ਲੋਕਾਂ ਦਾ ਜਿਹੜਾ ਹੈਗਾ ਨਾ, ਪਤਾ ਨਹੀਂ, ਮੈਨੂੰ ਲੱਗਦਾ ਵੀ ਸ਼ਾਇਦ ਪੰਜਾਬੀ ਭਾਈਚਾਰੇ ਨੂੰ ਕਹਿਣਾ ਨਹੀਂ ਚਾਹੀਦਾ ਵੀ ਪੰਜਾਬੀ ਭਾਈਚਾਰੇ ਦਾ ਕਨੇਡਾ ਜਾ ਕੇ ਦਿਮਾਗ ਖਰਾਬ ਹੋ ਗਿਆ ਜਾਂ ਤਾਂ ਅਤੇ ਜਾਂ ਉਹਨਾਂ ਨੂੰ ਇਹ ਲੱਗਦਾ ਪਤਾ ਨਹੀਂ ਅਸੀਂ ਕਿੱਥੇ ਬੈਠੇ, ਸਾਨੂੰ ਕੋਈ ਹੱਥ ਹੀ ਨਹੀਂ ਲਾ ਸਕਦਾ।
ਹੂੰ ਹੂੰ। ਜੀ।
ਗੋਰੇ ਤੁਹਾਨੂੰ ਹੇਟ ਕਰ ਰਹੇ ਆ, ਗੋਰੇ ਤੁਹਾਡੇ ਛਿੱਤਰ ਮਾਰ ਰਹੇ ਆ, ਗੋਰੇ ਤੁਹਾਨੂੰ ਕਹਿ ਰਹੇ ਸਾਡੀ country 'ਚੋਂ ਬਾਹਰ ਨਿਕਲ ਜਾਓ, ਉਦੋਂ ਬਾਅਦ ਵੀ ਤੁਸੀਂ ਕੀ ਕਰ ਰਹੇ ਹੋ?
ਹੂੰ
ਚਾਕੂਆਂ ਨਾਲ ਉਹਨਾਂ 'ਤੇ ਹਮਲੇ ਕਰ ਰਹੇ ਹੋ ਜੀ।
ਹੂੰ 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 ਹੂੰ। ਵਾਕਈ।
ਸੋ ਆਪਣੇ ਭਾਈਚਾਰੇ ਲਈ ਬਹੁਤ ਸ਼ਰਮਨਾਕ ਗੱਲ ਹੈ ਜੀ।
ਜੀ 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 ਜੀ। ਹੁਣ ਜਿਵੇਂ ਐਕਸਟੋਰਸ਼ਨ ਦਾ ਮੁੱਦਾ ਬਹੁਤ ਭਖਿਆ ਹੋਇਆ ਕੈਨੇਡਾ ਦੇ ਵਿੱਚ, ਹਨਾ, ਵੀ ਬਹੁਤ ਵੱਡੇ ਲੈਵਲ ਤੇ ਵੱਡੇ ਵੱਡੇ ਇੰਡਸਟਰੀਅਲਿਸਟ ਜਿਹੜੇ ਹੈਗੇ ਆ, ਉਹਨਾਂ ਤੋਂ ਪੈਸਾ ਅ, ਹਥਿਆਇਆ ਜਾ ਰਿਹਾ, ਹਨਾ।
ਹੂੰ।
ਤੇ ਜਿੰਨੇ ਵੀ ਐਕਸਟੋਰਸ਼ਨ ਕੇਸ ਹੋਏ ਆ, ਹਨਾ, ਉਹਨਾਂ ਦੇ ਵਿੱਚ ਫਿਰ ਮੁੜ ਤੁੜ ਕੁੜ ਕੇ ਉਹੀ ਗੱਲ ਆ ਜਾਂਦੀ ਪੰਜਾਬੀਆਂ ਦਾ ਨਾਂ, ਹਨਾ।
ਹਾਂਜੀ
ਤੇ ਇਹਦੇ ਵਿੱਚ ਜਿਹੜਾ ਹੈਗਾ ਅ, ਗੋਲੀਆਂ ਵਗੈਰਾ ਚਲਾ ਕੇ, ਹਨਾ, ਸਹਿਮ ਦਾ ਜਿਹੜਾ ਮਾਹੌਲ ਆ ਉਹ ਪੈਦਾ ਕੀਤਾ ਜਾ ਰਿਹਾ।
ਹਾਂਜੀ।
ਤੇ I think recent ਇੱਕ ਕੇਸ ਦੇ ਵਿੱਚ ਜਿਹੜਾ ਪੰਜ ਜਾਣਿਆਂ ਨੂੰ ਕਾਬੂ ਵੀ ਕੀਤਾ ਸ਼ਾਇਦ ਪੁਲਿਸ ਨੇ ਇਸੇ ਕੇਸ ਦੇ ਵਿੱਚ।
ਇਹ ਬਾਈ ਜਿਹੜੀ ਘਟਨਾ ਦੀ ਤੁਸੀਂ ਗੱਲ ਕਰ ਰਹੇ ਨਾ, ਸਰੀ ਦੀ ਘਟਨਾ ਹੈ, ਤੇ ਸਰੀ ਜਿਹੜਾ ਅੱਜ ਦੇ ਟਾਈਮ ਹੈਗਾ ਨੰਬਰ ਵਨ 'ਤੇ ਹੈ ਜੀ ਸ਼ੂਟਿੰਗ 'ਚ।
ਹੂੰ। ਓਕੇ।
ਸ਼ੂ ਜਿਹੜਾ ਸਰੀ ਉਹ ਤਾਲਿਬਾਨ ਕਹਿ ਸਕਦੇ ਹਾਂ ਆਪਾਂ ਬਣ ਗਿਆ, ਤੇ ਲੋਕ ਸਰੀ ਨੂੰ ਉਹਨਾਂ ਹੁਣ ਛੱਡ ਛੱਡ ਕੇ ਭੱਜ ਰਹੇ ਜਿਹੜੇ ਸਿਆਣੇ ਭਾਈਚਾਰੇ ਦੇ ਲੋਕ ਹੈ ਜਾਂ ਜਿਹੜੇ ਅਮੀਰ ਹੈ।
ਹੂੰ ਹੂੰ
ਮੋਸਟਲੀ ਆਪਾਂ ਗੱਲ ਕਰੀਏ ਕੈਨੇਡਾ ਦੇ, ਉਹਨਾਂ 'ਤੇ ਹਮਲੇ ਹੋ ਰਹੇ ਹੈ। ਪਿੱਛੇ ਜੇ ਕਿੰਨੀਆਂ ਮੌਤਾਂ ਵੀ ਹੋਈਆਂ ਉਹਨਾਂ ਮੌਤਾਂ 'ਚ।
ਹੂੰ
ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਕਿ ਪੁਲਿਸ ਨੂੰ ਜਦੋਂ ਆ ਕੇ ਪੁਲਿਸ ਨੇ ਸਪੀਚ ਦਿੱਤੀ, ਕੈਂਡਲ ਲਾਈਟ ਕੀਤਾ ਸੀਗਾ ਜੀ, ਪਿਛਲੇ ਹਫਤੇ ਮੌਤ ਹੋਈ ਸੀਗੀ, ਅਤੇ ਪੁਲਿਸ ਆ ਕੇ ਕਹਿੰਦੀ ਵੀ ਠੀਕ ਹੈ ਜੀ, ਅਸੀਂ ਤੁਹਾਡੀ ਸੁਰੱਖਿਆ ਵਿੱਚ ਹਾਂ, ਪਰ ਤੁਹਾਨੂੰ ਅਸੀਂ ਫਿਰੌਤੀਆਂ ਮੰਗਣ ਵਾਲਿਆਂ ਤੋਂ ਨਹੀਂ ਬਚਾ ਸਕਦੇ, ਨਾ ਅਸੀਂ ਤੁਹਾਨੂੰ ਜਦੋਂ ਗੋਲੀ ਚੱਲਦੀ ਹੈ ਵੀ ਸਾਡੇ ਕੋਲ ਐਡੀ ਇੰਟੈਲੀਜੈਂਸ ਹੈ ਕਿ ਅਸੀਂ ਤੁਹਾਨੂੰ ਆ ਕੇ ਉਹ ਇੰਟੈਲੀਜੈਂਸ ਸਾਡੀ ਕੰਮ ਕਰਦੀ ਹੋਵੇ ਅਤੇ ਅਸੀਂ ਰੋਕ ਲਈਏ।
ਹਾਂਜੀ। ਹੂੰ। ਅੱਛਾ। ਔਲਖ ਸਾਹਿਬ, ਇਹ ਤਾਂ ਛੱਡੋ, ਪਿੱਛੇ ਜੇ ਇਹ ਵੀ ਗੱਲ ਹੋਈ ਸੀ ਕਿ ਮਾਰਕ ਕਾਰਨੀ ਪ੍ਰਧਾਨ ਮੰਤਰੀ ਸਾਹਿਬ ਕਿਤੇ ਸੈਰ ਕਰ ਰਹੇ ਸੀ ਸਰੀ 'ਚ ਹੀ, ਤੇ ਉੱਥੇ ਨਾਲ ਹੀ ਗੁਆਂਢ 'ਚ ਗੋਲੀਆਂ ਚੱਲ ਗਈਆਂ ਤੇ ਕੋਈ ਬਿਆਨ ਨਹੀਂ ਆਇਆ ਪ੍ਰਧਾਨ ਮੰਤਰੀ ਦਾ, ਦੇਖੋ ਤੁਸੀਂ।
ਬਈ ਉਹ ਉਹ ਗੱਲ ਤਾਂ ਜਿਹੜੀ ਹੈਗੀ ਹੈ ਉਹ ਆਪਾਂ ਨਾ ਅਗਲੇ ਜਿਹੜਾ ਹੈਗਾ ਪੋਡਕਾਸਟ ਉਹ 'ਚ ਆਪਾਂ ਗੱਲ ਕਰਾਂਗੇ, ਜਿਹੜਾ ਮੇਨ ਮੇਨ ਚੀਜ਼ ਹੈ।
ਹਾਂਜੀ। ਹਾਂਜੀ।
ਪਰ ਐਟ the and friend ਆਪਣਾ ਜਿਹੜਾ ਹੈਗਾ ਨਾ ਕੈਨੇਡਾ ਹੁਣ ਪੂਰਾ ਬਦ ਤੋਂ ਬੱਤਰ ਹੋ ਚੁੱਕਿਆ।
ਜੀ।
ਇਸ ਗੱਲ ਨੂੰ ਕੋਈ ਮੰਨੇ ਤੇ ਚਾਹੇ ਨਾ ਮੰਨੇ।
ਜੀ।
ਮੈਂ ਤੁਹਾਡੀਆਂ ਵੀਡੀਓਜ਼ ਥੱਲੇ ਵੀ ਕਮੈਂਟ ਰੀਡ ਕਰਦਾ ਹੁੰਦਾ, ਮੇਰੀਆਂ ਥੱਲੇ ਵੀ ਆਉਂਦੇ ਹੁੰਦੇ ਆ ਕਿ ਭਾਈ ਤੁਸੀਂ ਕੈਨੇਡਾ ਦੇ ਮਗਰ ਪਏ ਹੋਏ ਹੋ, ਕੈਨੇਡਾ 'ਚ ਤਾਂ ਇੰਨਾ ਮਾੜਾ ਹਾਲ ਹੈ ਨਹੀਂ।
ਹੂੰ। ਹੂੰ। ਹਾਂ।
ਜਿਹੜਾ ਸਰੀ ਹੈ ਜੀ ਅੱਜ ਦੇ ਟਾਈਮ ਤਾਲਿਬਾਨ ਨੰਬਰ ਵਨ ਬਣ ਚੁੱਕਿਆ, ਅਤੇ ਜਿਹੜਾ ਕੈਲਗਰੀ ਹੈ ਉਹ ਨੰਬਰ ਟੂ ਹੈ, ਅਤੇ ਜਿਹੜਾ ਐਡਮਿੰਟਨ ਹੈ ਜੀ, ਜਿੱਥੇ ਮੈਂ ਚੌਦਾਂ ਸਾਲ ਰਹਿ ਕੇ ਆਇਆ, ਉਹ ਤਾਲਿਬਾਨ ਨੰਬਰ ਥ੍ਰੀ ਬਣ ਚੁੱਕਿਆ।
ਹੂੰ। ਹੂੰ। ਹਾਂਜੀ। ਹੂੰ। ਓਕੇ।
ਹਾਂਜੀ, ਤੁਸੀਂ ਇਹ ਹਿਸਾਬ ਲਾ ਕੇ ਵੇਖੋ ਵੀ ਹਰ ਰੋਜ਼ ਗੋਲੀ, ਹਰ ਰੋਜ਼ ਐਕਸਟੋਰਸ਼ਨ।
ਹੂੰ।
ਐਡਮਿੰਟਨ 'ਚ ਜਿਹੜੇ ਬਿਲਡਰ ਹੈ ਜੀ ਉਹਨਾਂ ਦਾ ਜੀਣਾ ਦੁੱਭਰ ਕੀਤਾ ਪਿਆ, ਜਿਹੜੇ ਕੈਲਗਰੀ 'ਚ ਵੱਡੇ ਬੰਦੇ ਆ, ਅਮੀਰ ਬੰਦੇ ਆ, ਬਿਲਡਰ, ਉਹਨਾਂ ਦਾ ਦੁੱਭਰ ਹੋਇਆ ਪਿਆ।
ਹੂੰ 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 ਹੂੰ
ਦੁਨੀਆ ਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਜਾਈਏ ਤਾਂ ਜਾਈਏ ਕਿੱਥੇ, ਕਿਉਂਕਿ ਜਵਾਕ ਉੱਥੇ ਵੱਡੇ ਹੋ ਗਏ।
ਹੂੰ।
ਜਿਹਦਾ ਪੰਜਾਬ ਲਿਆਏ ਹੁੰਦੇ ਉਹਨਾਂ ਨੂੰ ਕਦੇ ਜਾਂ ਪੰਜਾਬ ਲਿਆ ਕੇ ਪੜ੍ਹਾਇਆ ਹੁੰਦਾ, ਪਰ ਕਨੇਡਾ ਦਾ ਭੂਤ ਜਿਹੜਾ ਹੈਗਾ ਉਹ ਹਜੇ ਵੀ ਇੰਨਾ ਸਿਖਰ 'ਤੇ ਹੈ।
ਹਾਂਜੀ। ਹੂੰ।
ਤੁਸੀਂ ਹਿਸਾਬ ਲਾ ਕੇ ਵੇਖੋ, ਜਵਾਕ ਤੇ ਘਰ ਵਾਲੀਆਂ ਕਹਿੰਦੀਆਂ ਕੋਈ ਗੱਲ ਨਹੀਂ, ਇੱਥੇ ਹੀ ਬੈਠੇ ਹਾਂ ਆਪਾਂ, ਰਹਿਣਾ ਇੱਥੇ ਹੀ ਆਪਾਂ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਦੇਖਾਂਗੇ ਕੀ ਹੁੰਦਾ।
ਰਹਿਣਾ ਇੱਥੇ ਹੀ ਹੈ। ਹੂੰ। ਹਾਂ।
ਘਰਾਂ 'ਚੋਂ ਭੱਜੇ ਹੋਏ ਆ, ਹੋਟਲਾਂ 'ਚ ਰਹਿ ਰਹੇ ਆ, ਠੀਕ ਹੈ, ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਦੇ ਘਰਾਂ 'ਚ ਰਹਿ ਰਹੇ ਆ। ਹਰੇਕ ਦੋ ਦੋ ਹਫ਼ਤਿਆਂ ਬਾਅਦ ਜਿਹੜੇ ਬਿਲਡਰ ਹੈ ਜਾਂ ਅਮੀਰ ਲੋਕ ਆ ਘਰ ਬਦਲ ਰਹੇ ਆ।
ਹੂੰ।
ਪਰ ਜਿਹੜੇ ਫਿਰੌਤੀ ਮੰਗਣ ਵਾਲੇ ਬੰਦੇ ਆ ਜੀ ਜਾਂ ਉਹਨਾਂ ਦਾ ਨੈਟਵਰਕ ਹੈ ਨਾ, ਮੈਨੂੰ ਲੱਗਦਾ ਉਹ ਆਪਣੀ ਕਨੇਡਾ ਦੀ ਪੁਲਿਸ ਨਾਲੋਂ ਵੀ ਸਟਰੋਂਗ ਹੈ। ਉਹ ਦੋ ਦੋ ਮਿੰਟ ਦੀ ਉਹਨਾਂ ਨੂੰ ਹਰਕਤ ਪਤਾ ਜੀ ਕਿੱਥੇ ਜਾ ਰਿਹਾ, ਕਿਹੜੇ ਘਰ 'ਚ ਜਾ ਰਿਹਾ ਬੰਦਾ, ਸੈੱਲ ਫੋਨ ਟਰੇਸ। ਮੈਂ ਕਹਿੰਦਾ ਵੀ ਉਹਨਾਂ ਬੰਦਿਆਂ ਕੋਲੇ ਪੁਲਿਸ ਨਾਲੋਂ ਜ਼ਿਆਦਾ ਵੱਡਾ ਪ੍ਰਬੰਧ ਹੈ ਜੀ।
ਮੈਂ ਇੱਕ ਗੱਲ ਸੋਚਦਾ ਹੁੰਦਾ ਹਨਾ, ਵੀ ਜਿਹੜੇ ਬੰਦੇ ਕਹਿੰਦੇ ਹੁੰਦੇ ਸੀ ਵੀ ਕਨੇਡਾ ਸਵਰਗ ਆ, ਕਨੇਡਾ ਨੂੰ ਸਵਰਗ ਨਾਲ ਤੁਲਨਾ ਕਰਦੇ ਹੁੰਦੇ, ਉਹ ਬੰਦੇ ਸਾਹਮਣੇ ਨਹੀਂ ਆ ਰਹੇ ਸੋਸ਼ਲ ਮੀਡੀਆ ਤੇ। ਕਦੇ ਉਹਨਾਂ ਦਾ ਬਿਆਨ ਨਹੀਂ ਆਇਆ ਵੀ ਨਹੀਂ ਜੀ, ਜਿਹੜੀਆਂ ਮੀਡੀਆ 'ਚ ਖਬਰਾਂ ਚੱਲਦੀਆਂ ਜਾਂ ਜਿਹੜਾ ਪੋਡਕਾਸਟ ਹੁੰਦੇ ਆ ਕਨੇਡਾ ਦੇ ਬਾਰੇ, ਇਹੋ ਜਿਹੀ ਕੋਈ ਗੱਲ ਨਹੀਂ, ਇੱਥੇ ਸੁੱਖ ਸ਼ਾਂਤੀ ਹੈ, ਮਾਹੌਲ ਬਿਲਕੁਲ ਸਹੀ ਹੈ। ਕਦੇ ਕਿਸੇ ਇੱਕ ਬੰਦੇ ਨੇ ਆਪਦੀ ਸੋਸ਼ਲ ਮੀਡੀਆ ਤੇ ਜਾਂ ਕਿਸੇ ਪਲੇਟਫਾਰਮ ਤੇ ਵੀਡੀਓ ਬਣਾ ਕੇ ਇਹ ਦਾਅਵਾ ਨਹੀਂ ਕੀਤਾ ਗਾ। ਤੇ ਪਹਿਲਾਂ ਅੱਜ ਤੋਂ ਪੰਜ ਸਾਲ ਦਸ ਸਾਲ ਵੱਡੇ ਵੱਡੇ ਦਾਅਵੇ ਕਰਦੇ ਰਹੇ ਆ, ਲੋਕਾਂ ਨੂੰ ਪਿੱਛੇ ਲਾਉਂਦੇ ਰਹੇ ਆ, ਬੇਵਕੂਫ ਬਣਾਉਂਦੇ ਰਹੇ ਆ ਵੀ ਕਨੇਡਾ ਸਵਰਗ ਆ।
ਕੱਲ੍ਹ ਪਰਸੋਂ ਨਾ ਬਾਈ ਮੈਂ ਟਿਕਟੋਕ 'ਤੇ ਲਾਈਵ ਬੈਠਾ ਸੀਗਾ ਅਤੇ ਮੈਂ ਉੱਥੇ ਇੱਕ ਦੋ ਬੰਦਿਆਂ ਨੇ ਕਮੈਂਟ ਕੀਤਾ, ਕਹਿੰਦੇ ਬਾਈ ਤੁਸੀਂ ਕੈਨੇਡਾ ਨੂੰ ਹਮੇਸ਼ਾ ਮਾੜਾ ਕਹਿੰਦੇ ਹੋ।
ਹੂੰ।
ਤਾਂ ਮੈਂ ਉਹਨਾਂ ਨੂੰ ਇਹ ਕਿਹਾ ਸੀ, ਮੈਂ ਕਿਹਾ ਤੁਸੀਂ ਆਪਣੀ ਮਾਂ ਦੀ ਜਾਂ ਜਿਹੜਾ ਗੁਰੂ ਪੀਰ ਤੁਸੀਂ ਉਹਨੂੰ ਮੰਨਦੇ ਹੋ ਉਹਦੀ ਸਹੁੰ ਖਾ ਕੇ ਇਹ ਗੱਲ ਕਹੋ ਵੀ ਜੋ ਅਸੀਂ ਕਹਿ ਰਹੇ ਹਾਂ ਉਹ ਝੂਠ ਕਹਿ ਰਹੇ ਹਾਂ, ਅਤੇ ਅਸੀਂ ਸੋਸ਼ਲ ਮੀਡੀਆ 'ਤੇ ਆ ਕੇ ਜਾਂ ਜਿੱਥੇ ਵੀ ਤੁਸੀਂ ਚਾਹੋਗੇ ਅਸੀਂ ਉੱਥੇ ਮਾਫੀ ਮੰਗਾਂਗੇ, ਮੈਂ ਅਤੇ ਬਾਈ ਗੈਵੀ।
<coughs> ਹਾਂਜੀ। ਹੂੰ। ਹੂੰ। ਜੀ।
ਪਰ ਤੁਹਾਨੂੰ ਇਹ ਦੱਸਣਾ ਪਊਗਾ ਵੀ ਅਸੀਂ ਸਭ ਝੂਠ ਦੱਸ ਰਹੇ ਹਾਂ, ਅਸੀਂ ਆਪਦੇ ਪ੍ਰੂਫ ਲੈ ਕੇ ਆਵਾਂਗੇ, ਤੁਸੀਂ ਆਪਦੇ ਪ੍ਰੂਫ ਲੈ ਕੇ ਆਓ।
ਹਾਂ। ਜੀ।
ਅਤੇ ਉਹ ਬੰਦਾ ਤੁਸੀਂ ਇਹ ਹਿਸਾਬ ਲਾਓ ਦੋ ਮਿੰਟ ਲਾਏ ਉਹਨੇ, ਉੱਥੋਂ ਲਾਈਵ ਤੋਂ ਜਾਂਦਾ ਰਿਹਾ।
ਹੂੰ।
ਸੋ ਜਿਹੜੀ ਗੱਲ ਹੈਗੀ ਆ ਨਾ ਇਹ ਸੱਚਾਈ,
ਇਹ ਇਹ ਜਿਹੜੇ ਜਿਹੜੇ ਫਰੀ ਦੇ ਵਕੀਲ ਆ ਨਾ ਕਨੇਡਾ ਦੇ, ਇਹ ਉਹ ਹੁੰਦੇ ਆ ਫਰੀ ਦੀ ਵਕਾਲਤ ਕਰਦੇ ਜਿਹੜੇ। ਹਾਂਜੀ।
ਬਿਲਕੁਲ ਬਿਲਕੁਲ। ਸੋ ਕੈਨੇਡਾ ਬਾਈ ਤਾਲਿਬਾਨ ਆਪਾਂ ਜਿਵੇਂ ਮੈਂ ਗੱਲ ਕਰਦਾ ਸੀਗਾ ਫਰੌਤੀਆਂ 'ਚ ਬਣ ਚੁੱਕਿਆ।
ਹੂੰ। ਹੂੰ।
ਅਤੇ ਜਿਹੜੀ ਗੱਲ ਤੁਸੀਂ ਮੈਨੂੰ ਪੁੱਛੀ ਸੀ ਉਹਦੇ 'ਚ ਨਾ ਬਾਈ ਸਰੀ ਪੁਲਿਸ ਨੇ ਆਪਣੇ ਪੰਜ ਚਮਕਦੇ ਸਿਤਾਰੇ ਫੜੇ ਆ।
ਠੀਕ ਹੈ ਜੀ।
ਸੋ ਇਹ ਬੰਦੇ ਕੀ ਕਰਦੇ ਸੀਗੇ ਜੀ, ਜਿਹੜੀ ਸਰੀ 'ਚ ਮੋਸਟਲੀ ਵੱਡੀਆਂ ਵਾਰਦਾਤਾਂ ਹੋ ਰਹੀਆਂ ਸੀ, ਹੈ ਤਾਂ ਇੱਕ ਬਹੁਤ ਵੱਡਾ ਇਹ ਨੈਕਸਸ, ਉਹਦੇ ਤਾਂ ਇਹ ਪੰਜ ਪਿਆਦੇ ਕਹਿ ਸਕਦੇ ਹੋ ਜਾਂ ਪੰਜ ਬੰਦ ਮੈਂਬਰ ਕਹਿ ਸਕਦੇ ਹੋ।
ਠੀਕ ਹੈ, ਠੀਕ ਹੈ ਜੀ।
ਇਹ ਲੋਕਾਂ ਤੋਂ ਪੈਸੇ ਮੰਗਦੇ ਸੀ, ਨਾ ਮੰਗਣ ਦੀ ਜਿਹੜੀ ਦੇਣ ਦੀ ਸੂਰਤ 'ਚ ਉਹਨਾਂ ਦੇ ਘਰਾਂ 'ਤੇ ਗੋਲੀਆਂ ਚਲਾਉਂਦੇ ਸੀਗੇ ਅਤੇ ਉਹਨਾਂ ਤੋਂ ਐਕਸਟੋਰਸ਼ਨ ਮੰਗਦੇ ਸੀਗੇ।
ਹੂੰ। ਹੂੰ। ਠੀਕ ਹੈ।
ਸਮਹਾਓ ਪੁਲਿਸ ਨੇ ਪਤਾ ਨਹੀਂ ਕਿਵੇਂ ਟਰੇਸ ਕਰਕੇ ਪੰਜ ਬੰਦੇ ਫੜ ਲਏ ਹੈ।
ਓਕੇ।
ਅਤੇ ਇੱਕ ਇਸ 'ਚ ਮੈਂ ਹੋਰ ਵੀ ਗੱਲ ਐਡ ਕਰ ਦਿਆਂ ਕਿ ਇੱਕ ਪੁਲਿਸ ਨੇ ਉਹ ਬੰਦੇ ਵੀ ਫੜੇ ਹੈ ਜਿਨ੍ਹਾਂ ਨੇ ਕਪਿਲ ਸ਼ਰਮਾ ਦੇ ਆਪਣੇ ਕੈਫੇ 'ਤੇ ਗੋਲੀਆਂ ਚਲਾਈਆਂ ਸੀ, ਉਹਨਾਂ 'ਚੋਂ ਉਹ ਬੰਦਾ ਡਿਪੋਰਟ ਵੀ ਕੀਤਾ ਅਤੇ ਉਹ ਵੀ ਬੰਦਾ ਪੰਜਾਬੀ ਹੈ ਜੀ।
ਠੀਕ ਹੈ, ਠੀਕ ਹੈ। ਓਕੇ ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸੋ ਮੇਨ ਮੇਨ ਜਿਹੜੀ ਗੱਲ ਹੈਗੀ ਆ ਨਾ, ਜਿਹੜੀ ਕੈਨੇਡਾ ਪੁਲਿਸ ਹੈ ਉਹ ਵੀ ਬਹੁਤ ਗੂੜ੍ਹੀ ਨੀਂਦੇ ਸੁੱਤੀ ਹੋਈ ਹੈ, ਪਤਾ ਨਹੀਂ ਕਦੋਂ ਉੱਠੂਗੀ ਉਹ ਜਦੋਂ ਤਬਾਹੀ ਹੋ ਜੂਗੀ, ਪਤਾ ਨਹੀਂ ਕਦੋਂ ਉੱਠੂਗੀ ਜਦੋਂ ਕਨੇਡਾ ਉੱਜੜ ਜੂਗਾ।
ਹੂੰ। ਹੂੰ। ਜੀ।
ਹੁਣ ਕਨੇਡਾ ਵਾਲੇ ਚਾਹੁੰਦੇ ਆ ਸਟੱਡੀ ਵੀਜ਼ੇ ਬੰਦ ਕਰ ਦਿਓ, ਜਿਹੜੇ ਪ ਪਹਿਲਾਂ ਬੈਠੇ ਉਹਨਾਂ ਜਵਾਕਾਂ ਨੂੰ ਵੀ ਬਾਹਰ ਕੱਢ ਦਿਓ।
ਹੂੰ।
ਤੁਹਾਡੇ ਤੋਂ ਸਿਸਟਮ ਕੰਟਰੋਲ ਹੀ ਨਹੀਂ ਹੋ ਰਿਹਾ।
ਹਾਂਜੀ, ਬਿਲਕੁਲ।
ਅਤੇ ਕੱਲ੍ਹ ਵੀ ਜਿਹੜੀ ਸਰਕਾਰ ਹੈਗੀ ਕੈਨੇਡਾ ਦੀ ਡਿੱਗਦੀ ਡਿੱਗਦੀ ਬਚੀ ਹੈ ਜੀ ਮਾਰਕ ਕਾਰਨੀ ਦੀ ਦੋ ਵੋਟਾਂ ਨਾਲ।
ਹੂੰ, ਬਿਲਕੁਲ ਬਿਲਕੁਲ। ਜੀ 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 ਜੀ।
ਸੋ ਇਹਨਾਂ ਦੇ ਪੱਲੇ ਤਾਂ ਕੁਛ ਹੈ ਨਹੀਂ ਗਾ ਜੀ, ਇਹ ਗੱਲਾਂ ਕਰਦੇ ਕੰਪੇਅਰ ਕਰਦੇ ਪੰਜਾਬ ਨਾਲ ਜਾਂ ਇੰਡੀਆ ਨਾਲ।
ਹੂੰ। ਹੂੰ। ਹੂੰ।
ਅੱਜ ਦੇ ਟਾਈਮ ਜਿਹੜਾ ਪੰਜਾਬ ਹੈ ਜਾਂ ਇੰਡੀਆ ਇਹਦੇ ਨਾਲੋਂ ਲੱਖ ਗੁਣਾ ਚੰਗਾ ਜੀ ਕੈਨੇਡਾ ਤੋਂ।
ਬਿਲਕੁਲ ਬਿਲਕੁਲ। ਔਲਖ ਸਾਹਿਬ, ਇੱਕ ਜਿਵੇਂ ਚਲੋ ਇਹ ਤਾਂ ਜਿੰਨੇ ਵੀ ਕ੍ਰਾਈਮ ਜੋ ਹੋਏ ਹਨਾ, ਹਫ਼ਤੇ ਭਰ ਦੀਆਂ ਖਬਰਾਂ ਸੀਗੀਆਂ। ਇੱਕ ਖਬਰ ਇਹ ਵੀ ਆ ਰਹੀ ਹੈ ਕਿ ਜਿਹੜੇ ਟਰੱਕ ਡਰਾਈਵਰ ਆ, ਜਿਨ੍ਹਾਂ ਤੇ ਪੰਜਾਬੀ ਨਿਰਭਰ ਆਪਦੀ ਰੋਜੀ ਰੋਟੀ ਨਿਰਭਰ ਆ ਉਹਨਾਂ ਦੀ, ਉਹ ਵੀ ਵਿਹਲੇ ਹੋ ਚੱਲੇ ਆ।
ਜੀ। ਉਹ ਬਿਲਕੁਲ ਬਈ, ਉਹ ਵੀ ਆਪਣੇ ਪੰਜਾਬੀ ਦੀਆਂ ਕਰਤੂਤਾਂ ਹੀ ਆ ਜਿਹਦੇ ਕਰਕੇ ਉਹ ਵਿਹਲੇ ਹੋ ਚੱਲੇ ਆ।
ਹੂੰ।
ਅਤੇ ਇਹਦੇ 'ਚ ਨਾ ਤੇਰ੍ਹਾਂ ਟਰਾਂਸਪੋਰਟ ਕੰਪਨੀਆਂ ਬਾਈ ਅਤੇ ਪੰਜ ਡਰਾਈਵਿੰਗ ਸਕੂਲ ਹੈ, ਇਹਨਾਂ ਨੂੰ ਬੰਦ ਕੀਤਾ ਗਿਆ ਕੈਨੇਡਾ 'ਚ।
ਜੀ। ਹੂੰ।
ਅਤੇ ਇਹਨਾਂ ਦਾ ਮੇਨ ਕਾਰਨ ਜਿਹੜਾ ਹੈਗਾ ਵੀ ਜਿਹੜੇ ਡਰਾਈਵਿੰਗ ਸਕੂਲ ਵੱਲੋਂ ਆਪਣੇ ਲਾਇਸੈਂਸ ਇਸ਼ੂ ਕੀਤੇ ਗਏ ਸੀਗੇ ਜਾਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਸੀ ਜਾਂ ਉਹ ਪ੍ਰੋਪਰ ਨਹੀਂ ਸੀ ਪਹਿਲੇ ਤੌਰ 'ਤੇ ਤਾਂ, ਅਤੇ ਦੋ ਨੰਬਰ 'ਚ ਪੈਸੇ ਦੇ ਕੇ ਅਗਾਂਹ ਲਾਇਸੈਂਸ ਬਣਾਏ ਗਏ ਸੀਗੇ।
ਹਾਂਜੀ ਹਾਂਜੀ ਜੀ। ਹੂੰ ਹੂੰ
ਅਣਜਾਣ ਬੰਦਿਆਂ ਨੂੰ ਟਰੱਕਾਂ 'ਤੇ ਬਹਾਇਆ ਗਿਆ ਸੀ, ਜਿਨ੍ਹਾਂ ਨੇ ਐਕਸੀਡੈਂਟ ਕੀਤੇ, ਜਿਨ੍ਹਾਂ ਨੇ ਲੋਕਾਂ ਦਾ ਨੁਕਸਾਨ ਕੀਤਾ, ਆਪਦਾ ਨੁਕਸਾਨ ਕੀਤਾ।
ਹੂੰ ਜੀ।
ਸੋ ਮੇਨ ਰੀਜ਼ਨ ਜਿਹੜਾ ਉਹਦਾ ਸੀਗਾ ਹਾਦਸਿਆਂ ਕਰਕੇ, ਠੀਕ ਹੈ।
ਹੂੰ
ਦੂਜਾ ਜਿਹੜਾ ਉਹਨਾਂ ਨੇ ਫਰੋਡ ਕੀਤਾ ਹੈਗਾ, ਪੈਸੇ ਦੇ ਕੇ ਟੈਸਟ ਪਾਸ ਕੀਤੇ ਹੈ, ਟੈਸਟ ਉਹ ਆ ਬੰਦੇ ਪਹੁੰਚੇ ਹੀ ਨਹੀਂ ਗੇ ਉੱਥੇ, ਉਹਨਾਂ ਦੀ ਥਾਂ 'ਤੇ ਆਪ ਕੁਐਸਚਨ ਆਨਸਰ ਕੀਤੇ।
ਹੂੰ ਜੀ।
ਤੀਜੀ ਜਿਹੜੀ ਉਹਨਾਂ 'ਚ ਗੱਲ ਆਈ ਹੈਗੀ ਹੈ, ਇਮੀਗ੍ਰੇਸ਼ਨ ਜਿਹੜੀ ਹੈਗੀ ਹੈ, ਉਹ ਵੀ ਇੱਕ ਉਹਨਾਂ ਨੇ ਵੱਡਾ ਪਾਰਟ ਹੈਗਾ ਕਿ ਝੂਠੀਆਂ ਐਲ ਐਮ ਆਈਆਂ ਲੋਕਾਂ ਨੂੰ ਆਪਦੀਆਂ ਟਰੱਕਿੰਗ ਕੰਪਨੀਆਂ 'ਚੋਂ ਇਸ਼ੂ ਕਰ ਕਰਕੇ ਲੋਕਾਂ ਨੂੰ ਪੱਕੇ ਕਰਾਇਆ, ਕਿ ਉਹਨਾਂ ਨੂੰ ਦੁਬਈ ਜਾਂ ਵੱਡੇ ਦੇਸ਼ਾਂ 'ਚੋਂ, ਹੋਰ ਦੇਸ਼ਾਂ 'ਚੋਂ ਸੱਦਿਆ, ਉਹਨਾਂ ਨਾਲ ਠੱਗੀਆਂ ਮਾਰੀਆਂ, ਉਹਨਾਂ ਨਾਲ ਫਰੋਡ ਕੀਤੇ।
ਹੂੰ ਠੀਕ ਹੈ ਜੀ।
ਤੇ ਸੋ ਜਿਹੜਾ ਮੇਨ ਤੇਰ੍ਹਾਂ ਕੰਪਨੀਆਂ ਜਾਂ ਡਰਾਈਵਿੰਗ ਸਕੂਲ ਬੰਦ ਹੋਣ ਦਾ ਮੇਨ ਕਾਰਨ ਇਹੀ ਹੈ ਕਿ ਇਹ ਲੋਕਾਂ ਨੂੰ ਰੋਜ਼ਗਾਰ ਦੇਣ ਦੀ ਥਾਂ 'ਤੇ ਮੌਤ ਦੇ ਸੌਦਾਗਰ, ਮੈਂ ਸਾਫ਼ ਸ਼ਬਦਾਂ 'ਚ ਕਹਾਂ ਤਾਂ ਮੌਤ ਦੇ ਸੌਦਾਗਰ ਬਣਾ ਕੇ ਆਪਣੇ ਧੀਆਂ ਪੁੱਤਾਂ ਨੂੰ ਟਰੱਕਾਂ 'ਤੇ ਬਹਾ ਰਹੇ ਸੀ ਅਤੇ ਜਮਦੂਤ ਵਾਂਗੂ ਸੜਕਾਂ 'ਤੇ ਛੱਡ ਰਹੇ ਸੀਗੇ ਕਿ ਜਾਓ ਜਿਹਨੂੰ ਮਰਜ਼ੀ ਮਾਰ ਦਿਓ, ਕਿਉਂਕਿ ਜਦੋਂ ਤੁਹਾਨੂੰ ਟਰੱਕ ਚਲਾਉਣਾ ਹੀ ਨਹੀਂ ਆਉਂਦਾ ਜੀ, ਤੁਹਾਨੂੰ ਪਤਾ ਹੀ ਨਹੀਂ ਉਹਨੂੰ ਰੋਕਣਾ ਕਿਵੇਂ ਹੈ, ਟ੍ਰੇਲਰ ਨੂੰ ਬੈਕ ਕਿਵੇਂ ਕਰਨਾ।
ਹੂੰ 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 ਬਿਲਕੁਲ। ਹੂੰ
ਇੱਕ ਖਬਰ ਤਾਂ ਇਹ ਨਿਕਲ ਕੇ ਆਈ ਹੈ ਜੀ ਕਿ ਇੱਕ ਬੰਦੇ ਨੂੰ ਉਸ ਸਕੂਲ ਨੇ ਲਾਇਸੈਂਸ ਇਸ਼ੂ ਕੀਤਾ, ਉਹ ਬੰਦਾ ਲੋਡ ਲੈ ਕੇ ਜਾਂਦਾ ਰਿਹਾ ਅਤੇ ਲੋਡ ਲੈ ਕੇ ਜਦੋਂ ਗਿਆ ਤਾਂ ਉਹਨਾਂ ਨੇ ਕਿਹਾ ਵੀ ਟ੍ਰੇਲਰ ਬੈਕ ਲਾ ਦੇ।
ਅੱਛਾ ਜੀ। ਅੱਛਾ ਜੀ।
ਉਹਦੇ ਨਾਲ ਇੱਕ ਬੰਦਾ ਹੋਰ ਸੀਗਾ, ਉਹਦੇ ਕੋਲ ਵੀ ਲਾਇਸੈਂਸ ਹੈ ਨਹੀਂ ਸੀਗਾ।
ਅੱਛਾ।
ਉਹਨੂੰ ਕਹਿੰਦਾ ਬਾਈ ਯਾਰ ਆਈਂ ਮਾੜਾ ਜਿਹਾ।
ਹਾਂ
ਕਹਿੰਦਾ ਕਿਵੇਂ? ਕਹਿੰਦਾ ਯਾਰ ਆਹ ਟ੍ਰੇਲਰ ਬੈਕ ਲਾਈ।
ਹਾਂ।
ਉਹ ਜਿੱਥੇ ਜਾਂਦਾ ਸੀ ਉਹਨੂੰ ਸੱਗੀ ਦੇ ਨਾਲ ਪਰਾਂਦੇ ਵਾਂਗੂ ਨਾਲ ਹੀ ਰੱਖਦਾ ਸੀਗਾ।
ਅੱਛਾ।
ਅਤੇ ਉਹ ਜਿਹੜੇ ਕੰਪਨੀ ਵਾਲੇ ਸੀ ਉਹ ਕਹਿੰਦੇ ਵੀ ਕੀ ਚੱਕਰ ਹੈ ਵੀ ਤੂੰ ਬਾਹਰ ਆ ਗਿਆ, ਅੰਦਰ ਆ ਗਿਆ, ਅਤੇ ਟਰੱਕ ਕੌਣ ਬੈਕ ਲਾਈ ਜਾਂਦਾ?
ਹਾਂ।
ਕਹਿੰਦਾ ਨਾ ਮੈਨੂੰ ਨਹੀਂ ਟਰੱਕ ਟਰੁੱਕ ਬੈਕ ਲੈਣਾ ਆਉਂਦਾ।
ਅੱਛਾ।
ਕਹਿੰਦਾ ਮੈਂ ਕਹਿੰਦਾ ਤੂੰ ਸਿੱਖਿਆ ਕਿੱਥੋਂ ਐ, ਤੈਨੂੰ ਡਰਾਈਵਰ ਕਿਹਨੇ ਬਣਾ ਤਾ ਜੇ ਤੈਨੂੰ ਟਰੱਕ ਬੈਕ ਲਾਉਣਾ ਨਹੀਂ ਆਉਂਦਾ?
ਹਾਂ।
ਕਹਿੰਦਾ ਮੈਂ ਤਾਂ ਸਿੱਧਾ ਚਲਾਉਣ ਜਾਣਦਾ, ਟਰੱਕ ਬੈਕ ਲਾਉਣ ਵਾਲਾ ਤਾਂ ਮੇਰੇ ਨਾਲ ਹੀ ਆਉਂਦਾ।
ਅੱਛਾ, ਅੱਗੇ ਗਾਂਹ ਭਰਤੀ ਕਰੀ ਫਿਰਦਾ।
ਕਹਿੰਦਾ ਗਾਂਹ ਗਾਂਹ ਹੁਣ ਇਹ ਤੁਸੀਂ ਇਹ ਹਿਸਾਬ ਲਾ ਲਓ ਜੀ, ਬੰਦਾ ਭਰਤੀ ਕਰ ਛੱਡਿਆ ਸੀ ਬੈਕ ਲਾਉਣ ਵਾਸਤੇ, ਸ ਅਤੇ ਉਹ ਟ੍ਰੇਲਰ ਛੱਡ ਕੇ ਬਾਹਰ ਆ ਗਿਆ। ਉਹ ਕਹਿੰਦਾ ਰਿਸਪੋਂਸੀਬਿਲਟੀ ਤਾਂ ਤੇਰੀ ਹੈ, ਕੰਪਨੀ ਨੇ ਤੈਨੂੰ ਡਰਾਈਵਰ ਹਾਇਰ ਕੀਤਾ।
ਹਾਂ।
ਉਹ ਕਹਿੰਦਾ ਤੁਸੀਂ ਚਿੰਤਾ ਨਾ ਕਰੋ, ਇਹ ਬਹੁਤ ਪੁਰਾਣਾ ਖਿਡਾਰੀ ਹੈ।
ਅੱਛਾ।
ਅਤੇ ਉਹ ਕਹਿੰਦੇ ਉਹਨੇ ਉਹਨੂੰ ਗੱਲਾਂ ਗੱਲਾਂ 'ਚ ਪੁੱਛਿਆ ਗੋਰੇ ਨੇ, ਕਹਿੰਦਾ ਤੇਰੇ ਕੋਲ ਲਾਇਸੈਂਸ ਹੈਗਾ? ਉਹ ਕਹਿੰਦਾ ਤੂੰ ਟਰੱਕ ਦੀ ਗੱਲ ਕਰਦਾ, ਮੇਰੇ ਕੋਲ ਤਾਂ ਗੱਡੀ ਦਾ ਲਾਇਸੈਂਸ ਹੈ ਨਹੀਂ ਕਹਿੰਦਾ।
ਅੱਛਾ।
ਸੋ ਤੁਸੀਂ ਇਹ ਹਿਸਾਬ ਲਾਓ ਵੀ ਉਹ ਸਕੂਲਾਂ ਵਾਲੇ ਕਿਹੋ ਜਿਹੇ ਅਨਾੜੀਆਂ ਨੂੰ, ਬਾਂਦਰਾਂ ਨੂੰ ਲਾਇਸੈਂਸ ਦੇ ਰਹੇ ਹੈ, ਜਿਨ੍ਹਾਂ ਨੂੰ ਟਰੱਕ ਚਲਾਉਣ ਦਾ ਨਹੀਂ ਪਤਾ, ਜਿਨ੍ਹਾਂ ਨੂੰ ਆਪਣਾ ਏਅਰ ਪ੍ਰੈਸ਼ਰ ਦਾ ਨਹੀਂ ਪਤਾ, ਟਰੱਕ ਰੋਕਣ ਦਾ ਨਹੀਂ ਪਤਾ, ਟਰੱਕ ਬੈਕ ਲਾਉਣ ਦਾ ਨਹੀਂ ਪਤਾ।
ਹਾਂ। ਹੂੰ
ਅਤੇ ਉਹਨਾਂ ਨੇ ਆਪਦੀਆਂ ਕੰਪਨੀਆਂ ਵੀ ਜਿਹੜੀਆਂ ਹੈਗੀਆਂ, ਸਕੂਲ ਵੀ ਬੰਦ ਕੀਤੇ ਅਤੇ ਨਾਲ ਜਿਹੜੇ ਟਰੱਕ ਆਪਣੇ ਹੈਗੇ ਆ ਟਰੱਕਿੰਗ ਕੰਪਨੀਆਂ, ਉਹਨਾਂ ਨੂੰ ਵੀ ਲੈ ਕੇ ਡੁੱਬ ਗਏ ਜੀ।
ਹੂੰ ਔਲਖ ਸਾਹਿਬ, ਜਿਵੇਂ ਸਟੂਡੈਂਟ ਆ ਨਾ, ਸਟੂਡੈਂਟਾਂ ਦੀ ਤਾਦਾਦ ਵੀ ਕਨੇਡਾ ਦੇ ਵਿੱਚ ਬਹੁਤ ਹੈ।
ਤੇ ਸਟੂਡੈਂਟਾਂ ਦਾ ਗੁਜ਼ਾਰਾ ਨਹੀਂ ਚੱਲ ਰਿਹਾ ਹੈ ਨਾ।
ਹੂੰ
ਸਟੂਡੈਂਟ ਵੀ ਪੁੱਠੇ ਕੰਮ ਕਰਨ ਲੱਗੇ ਵੇ ਆ, ਬਹੁਤੇ ਸਟੂਡੈਂਟ ਜਿਹੜੇ ਹੈਗੇ ਆ ਗ੍ਰਿਫਤ ਆ, ਵੀ ਪੁੱਠੇ ਕੰਮਾਂ 'ਚ ਗ੍ਰਿਫਤ ਆ। ਤੇ ਕੋਈ ਗਿਆਰਾਂ ਮਹੀਨਿਆਂ ਦੀ ਕਿ ਗਿਆਰਾਂ ਸਾਲਾਂ ਦੀ ਕੈਦ ਵੀ ਹੋਈ ਕਿਸੇ ਸਟੂਡੈਂਟ ਨੂੰ, ਇਹ ਵੀ ਖਬਰ ਆ ਰਹੀ ਸੀ।
ਹੂੰ ਇਹ ਮੁੰਡਾ ਨਾ ਜੀ ਜਿਹੜਾ ਹੈਗਾ, ਇਹ ਨਸ਼ੇ ਵੇਚਣ 'ਚ ਫੜਿਆ ਪੁਲਿਸ ਨੇ, ਜੇ ਮੈਂ ਗੱਲ ਕਰਾਂ ਓਂਟਾਰੀਓ 'ਚ।
ਅੱਛਾ ਜੀ। ਹੂੰ ਹੂੰ।
ਇਹਦਾ ਨਾਮ ਹੈਗਾ ਜੀ ਜਤਿੰਦਰਪਾਲ, ਤੇ ਇਹਨੂੰ ਮੁੰਡੇ ਨੂੰ ਗਿਆਰਾਂ ਸਾਲਾਂ ਦੀ ਸਜ਼ਾ ਹੋਈ ਹੈ ਜੀ।
ਠੀਕ ਹੈ। ਅੱਛਾ ਜੀ। ਠੀਕ।
ਇਹ ਓਂਟਾਰੀਓ ਦੀ ਯੂਨੀਵਰਸਿਟੀ 'ਚ ਪੜ੍ਹਨ ਆਇਆ ਸੀਗਾ, ਇੱਕ ਸਾਲ ਤਾਂ ਪੜ੍ਹਿਆ ਤੇ ਦੂਜੇ ਸਾਲ ਨਾ ਫੀਸ ਹੋਣ ਕਰਕੇ ਇਹ ਤੇ ਨਸ਼ੇ ਵੇਚਣ ਲੱਗ ਗਿਆ ਜੀ ਕੈਨੇਡਾ 'ਚ।
ਅੱਛਾ। ਹੂੰ। ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂਕਿ ਜਦੋਂ ਹੁਣ ਤੁਸੀਂ ਹਿਸਾਬ ਲਾ ਲਓ, ਆਪਾਂ ਜਿਵੇਂ ਅੱਗੇ ਗੱਲ ਕਰਦੇ ਹੁੰਦੇ ਆ, ਹੁਣ ਕੈਨੇਡਾ ਭਗਤ ਇੱਥੇ ਜਵਾਬ ਦੇਣ, ਜਿਨ੍ਹਾਂ ਦੀ ਅੱਖਾਂ 'ਤੇ ਵੱਡੇ ਵੱਡੇ ਕੂਪੇ ਚੜ੍ਹੇ ਆ ਕੈਨੇਡਾ ਦੇ, ਕਿ ਭਾਈ ਸਟੂਡੈਂਟਾਂ ਨੂੰ ਫੀਸ ਨਾ ਹੋਣ ਕਰਕੇ ਕੈਨੇਡਾ 'ਚ ਨਸ਼ੇ ਵੇਚਣੇ ਪੈ ਰਹੇ ਆ, ਚੋਰੀਆਂ ਕਰਨੀਆਂ ਪੈ ਰਹੀਆਂ, ਗੋਲੀਆਂ ਚਲਾਉਣੀਆਂ ਪੈ ਰਹੀਆਂ।
ਹੂੰ। ਹੂੰ। ਜੀ। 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 ਜੀ ਜੀ।
ਤੁਸੀਂ ਚਾਰ ਚਾਰ ਡਾਲਰਾਂ 'ਤੇ ਉਹਨਾਂ ਦਾ ਖੂਨ ਚੂਸਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਜਿਵੇਂ ਆਪਾਂ ਅੱਗੇ ਕਹਿੰਦੇ ਹੁੰਦੇ ਹਾਂ।
ਹੂੰ।
ਸੋ ਇਹ ਮੁੰਡੇ ਨੇ ਆਪ ਜਦੋਂ ਪੁਲਿਸ ਨੇ ਇਹਨੂੰ ਅਰੈਸਟ ਕੀਤਾ, ਪੁਲਿਸ ਨੇ ਇਹਨੂੰ ਪੁੱਛਿਆ ਵੀ ਤੂੰ ਨਸ਼ੇ ਕਿਉਂ ਵੇਚਦਾ, ਨਸ਼ੇ ਵੇਚਦਾ। ਜਦੋਂ ਇਹ ਟਰੱਕ ਨਾਲ ਸਮਾਨ ਨਾਲ ਫੜਿਆ ਗਿਆ ਤੇ ਪੁਲਿਸ ਨੇ ਪੁੱਛਿਆ ਭਾਈ ਕੀ ਗੱਲ ਆ?
ਹੂੰ।
ਉਹ ਕਹਿੰਦਾ ਜੀ ਮੈਂ ਇੱਥੇ ਪੜ੍ਹਨ ਆਇਆ ਸੀਗਾ, ਪਿੱਛੋਂ ਮੇਰੇ ਮਾਂ ਪਿਓ ਪੈਸੇ ਦੀ ਸਪੋਰਟ ਨਹੀਂ ਕਰ ਸਕਦੇ।
ਹੂੰ। ਅੱਛਾ।
ਤੇ ਮਾਂ ਪਿਓ ਵੀ ਹਜੇ ਆਪਾਂ ਅੱਗੇ ਜਿਵੇਂ ਗੱਲ ਕਰਦੇ ਅੰਨੇ ਹੋਏ ਵੇ ਆ ਕਿ ਚੱਲ ਕਨੇਡਾ ਪੁੱਤ, ਚੱਲ ਕਨੇਡਾ ਪੁੱਤ।
ਹੂੰ। ਹੂੰ।
ਤੇ ਉਹ ਮੁੰਡਾ ਨਸ਼ੇ ਵੇਚ ਕੇ ਸਕੂਲੋਂ ਵੀ ਛੱਡ ਗਿਆ ਸੀਗਾ ਤੇ ਨਸ਼ੇ ਵੇਚ ਕੇ ਪੈਸੇ ਕਮਾਉਣ 'ਤੇ ਹੋ ਗਿਆ ਸੀਗਾ।
ਹਾਂ।
ਤੇ ਹੁਣ ਉਹੀ ਗੱਲ ਹੈ ਜੀ, ਮਾੜੇ ਕੰਮ ਦਾ ਮਾੜਾ ਨਤੀਜਾ, ਉਹ ਫੜਿਆ ਗਿਆ ਜੀ।
ਹੂੰ। ਇੱਕ ਹੋਰ ਵੀ ਖਬਰ ਹੈਗੀ ਹੈ ਕੋਈ ਬਿਆਲੀ ਸਾਲਾ, ਉਹ ਵੀ ਪੰਜਾਬੀ ਦੇ ਨਾਂ ਹੀ ਆਉਂਦਾ ਵੀ ਰੇਪ ਕੇਸ 'ਚ ਅਰੈਸਟ ਕੀਤਾ ਗਿਆ। ਉਹ ਵੀ ਮੈਂ ਕਹਿੰਦਾ ਵੀ ਮਾੜੀ ਮਾੜੀ ਗੱਲ ਹੈ ਪੰਜਾਬੀਆਂ ਵਾਸਤੇ ਨਾ।
ਮੈਂ ਤੁਹਾਨੂੰ ਨਾ ਇਸ ਗੱਲ ਦੇ ਵਿੱਚ ਇੱਕ ਗੱਲ ਐਡ ਕਰਾਂ, ਮੈਂ ਆਪਾਂ ਨਾ ਇੱਕ ਪਿੱਛੇ ਜੇ ਗੱਲ ਕੀਤੀ ਸੀ, ਕਾਕੂ ਨਾਂ ਦਾ ਜਤਿੰਦਰਪਾਲ, ਕਿ ਮੈਨੂੰ ਹੁਣ ਨਾਮ ਨਹੀਂ ਯਾਦ, ਕਾਕੂ ਸੀਗਾ ਜੀ ਉਹਦਾ ਕੋਈ ਨਾਮ, ਇਕਵੰਜਾ ਸਾਲਾਂ ਦਾ ਬੁੜਾ ਸੀ ਜਿਹੜਾ ਕੁੜੀਆਂ ਪਿੱਛੇ ਜਾਂਦਾ ਹੁੰਦਾ ਸੀ।
ਹਾਂਜੀ।
ਉਹਦਾ ਮੈਨੂੰ ਨਾ ਕਿਸੇ ਬੰਦੇ ਦਾ ਫੇਸਬੁੱਕ 'ਤੇ ਮੈਸੇਜ ਆਇਆ, ਕਹਿੰਦਾ ਬਾਈ ਮੈਨੂੰ ਤੁਸੀਂ ਦੱਸੋਗੇ ਕਾਕੂ ਵਾਲੀ ਨਿਊਜ਼ ਕਿੱਥੋਂ ਲਈ?
ਅੱਛਾ।
ਮੈਂ ਕਿਹਾ ਕਿਹੜੇ ਕਾਕੂ ਵਾਲੀ, ਕਿਹੜੇ ਕਾਕੂ ਦੀ ਗੱਲ ਕਰਦੇ ਹੋ?
ਹੂੰ।
ਕਹਿੰਦਾ ਬਾਈ ਇਹ ਮੇਰੇ ਦੋਸਤ ਦਾ ਮਾਮਾ ਹੈ ਕਹਿੰਦਾ।
ਅੱਛਾ।
ਮੈਂ ਕਿਹਾ ਬਾਈ ਵੀ ਸਾਨੂੰ ਤਾਂ ਜਿਹੜੀਆਂ ਇਹ ਨਿਊਜ਼ ਹੈਗੀਆਂ ਸਾਰੀਆਂ ਆਪਣੇ ਪੁਲਿਸ ਦੀ ਵੈਬਸਾਈਟ ਤੋਂ ਅਤੇ ਜਾਂ ਜਿਹੜੀਆਂ ਵੱਡੇ ਮੀਡੀਆ ਪਬਲਿਸ਼ ਕਰਦਾ ਸੀ ਉੱਥੋਂ ਹੀ ਚੱਕਦੇ ਆ।
ਹੂੰ।
ਅਤੇ ਮੈਂ ਕਿਹਾ ਇਹਦੀ ਮੈਂ ਨਿਊਜ਼ ਆਪਣੇ ਪੁਲਿਸ ਦੀ ਉਹਦੇ ਤੋਂ ਚੱਕੀ ਸੀਗੀ, ਅਤੇ ਤੁਸੀਂ ਜਾਓ ਅਤੇ ਪੁਲਿਸ ਦੀ ਵੈਬਸਾਈਟ 'ਤੇ ਜਾ ਕੇ ਡਾਊਨਲੋਡ ਕਰ ਲਓ ਇਹ।
ਹੂੰ। ਹੂੰ।
ਅਤੇ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਲੋਕ ਇਹ ਨਹੀਂ ਸੋਚਦੇ ਵੀ ਸਾਡੇ ਮਾਮੇ ਨੇ ਜਾਂ ਚਲੋ ਜੋ ਵੀ ਉਹਦਾ ਰਿਸ਼ਤੇਦਾਰ ਹੋਣਾ ਜਾਂ ਸ਼ਾਇਦ ਉਹ ਹੀ ਉਹਦਾ ਭਾਣਜਾ ਹੋਵੇ, ਵੀ ਪਹਿਲਾਂ ਤੁਸੀਂ ਕਰਤੂਤਾਂ
ਹੂੰ। ਹੂੰ। ਇਹ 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 ਵੀ ਹੋ ਸਕਦਾ ਮਾਮਾ ਆਪ ਹੀ ਹੋਵੇ।
ਇਹ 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 ਵੀ ਗੱਲ ਸਹੀ ਹੈ ਤੁਹਾਡੀ ਵੀ ਪਹਿਲਾਂ ਤੁਸੀਂ ਇਹੋ ਜਿਹੀਆਂ ਕਰਤੂਤਾਂ ਕਰਦੇ ਹੀ ਕਾਹਤੇ ਹੋ, ਜਾਂ ਤੁਹਾਡੇ ਰਿਸ਼ਤੇਦਾਰ ਕਰਤੂਤਾਂ ਇਹੋ ਜਿਹੀਆਂ ਕਰਦੇ ਕਾਹਤੇ ਹੋ, ਮੁੜ ਕੇ ਜੇ ਤੁਹਾਨੂੰ ਉਹਨਾਂ ਦਾ ਚਿਹਰਾ ਲੁਕਾਉਣਾ ਪਵੇ।
ਹਾਂ। ਹੂੰ। ਹਾਂ, ਬਿਲਕੁਲ।
ਸੋ ਇਹ ਜਿਹੜਾ ਇਹ ਜਿਹੜਾ ਬੰਦਾ ਹੈਗਾ ਜੀ, ਮਹਾਨ ਸ਼ਖਸੀਅਤ ਆਪਣੀ ਪੰਜਾਬੀ ਭਾਈਚਾਰੇ ਦੀ, ਚਮਕਦਾ ਸਿਤਾਰਾ, ਇਹ ਬਿਆਲੀ ਸਾਲਾਂ ਦਾ ਹੈ ਜੀ ਕੁਲਵਿੰਦਰ ਮਾਨ।
ਹਾਂਜੀ। ਅੱਛਾ, ਮਾਨ ਸਾਹਿਬ ਆ। ਓਕੇ।
ਇਹ ਮਾਨ ਸਾਹਿਬ ਹੈ ਜੀ। ਹੁਣ ਤੋਂ ਕੋਈ ਇੱਥੇ ਬੰਦਾ ਇਹ ਨਾ ਕਹਿ ਦੇ ਵੀ ਇਹ ਭਗਵੰਤ ਮਾਨ ਦਾ ਰਿਸ਼ਤੇਦਾਰ,
ਅੱਛਾ, ਸਹੀ ਗੱਲ ਹੈ। ਹਾਂ
ਵੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਰਿਸ਼ਤੇਦਾਰ ਦੀ ਗੱਲ ਕਰ ਰਹੇ ਹਾਂ।
ਹਾਂ
ਆਪਾਂ ਤਾਂ ਵੈਸੇ ਹੀ ਮਾਨ ਸਾਹਿਬ ਕਿਹਾ, ਕਿਤੇ ਬਾਅਦ ਚ ਬਾਅਦ ਚ ਝਾੜੂ ਵਾਲੇ ਆਪਣੇ ਮਗਰ ਪਏ ਫਿਰਦੇ ਹੋਣ।
ਹਾਂ, ਬਿਲਕੁਲ। ਹਾਂ, ਸਹੀ ਗੱਲ ਹੈ।
ਸੋ ਇਹ ਬੰਦੇ ਦਾ ਨਾਂ ਹੈਗਾ ਜੀ ਆਪਣਾ ਕੁਲਵਿੰਦਰ ਮਾਨ ਹੈ ਜੀ, ਬਿਆਲੀ ਸਾਲਾਂ ਦਾ।
ਓਕੇ।
ਇਹ ਤੇ ਚੋਰੀਆਂ ਤੇ ਰੇਪ ਦੇ ਚਾਰਜ 'ਚ ਇਹਨੂੰ ਪੁਲਿਸ ਨੇ ਅਰੈਸਟ ਕੀਤਾ।
ਹੂੰ
ਇਹ ਬੰਦੇ ਨੇ ਬੜਾ ਕਾਂਡ ਕੀਤਾ ਜੀ।
ਹੂੰ
ਪਹਿਲਾਂ ਤਾਂ ਸੈਰ ਕਰਦੇ ਆਪਣੇ ਪਾਰਕ 'ਚ ਗਿਆ ਇਹ।
ਹੂੰ।
ਇਹਨੇ ਇੱਕ ਪਹਿਲਾਂ ਬੰਦੇ ਤੋਂ, ਸੈਰ ਕਰਦੇ ਬੰਦੇ ਤੋਂ ਫੋਨ ਖੋਹਿਆ ਜੀ, ਠੀਕ ਹੈ।
ਅੱਛਾ।
ਫਿਰ ਇੱਕ ਲੇਡੀ ਸੈਰ ਕਰਦੀ ਜਾਂਦੀ ਸੀ ਜੀ, ਉਸੇ ਲੇਡੀ ਨੂੰ ਚੱਕ ਕੇ ਝਾੜੀਆਂ 'ਚ ਲੈ ਗਿਆ ਜੀ ਇਹ, ਉਹਦੇ ਨਾਲ ਰੇਪ ਕੀਤਾ ਤੇ ਮੁੜ ਕੇ ਉੱਥੋਂ ਫਰਾਰ ਹੋ ਗਿਆ ਜੀ।
ਹੂੰ ਹੂੰ। ਅੱਛਾ। ਹੂੰ
ਉਹ ਪੁਲਿਸ ਨੇ ਤੇ ਵਿਟਨੈਸ ਦੀ ਹੈਲਪ ਨਾਲ ਇਹ ਲੇਟਰ ਡਾਊਨ ਦਾ ਰੋਡ ਫੜਿਆ ਗਿਆ ਜੀ, ਕਿਉਂਕਿ ਇਹਦੇ ਕੋਲ ਚੋਰੀ ਦਾ ਸੈੱਲ ਫੋਨ ਸੀ, ਉਹ ਟਰੇਸ ਹੋ ਗਿਆ, ਪੁਲਿਸ ਨੇ ਇਹਨੂੰ ਫੜ ਲਿਆ।
ਹੂੰ। ਓਕੇ ਓਕੇ। ਹੂੰ।
ਹੁਣ ਮੈਨੂੰ ਇੱਥੇ ਇਹ ਗੱਲ ਸਮਝਾਓ, ਚਲੋ ਆਪਾਂ ਪਿੱਛੇ ਆ ਸਟੂਡੈਂਟ ਦੀ ਗੱਲ ਕੀਤੀ, ਉਹਦੇ ਕੋਲੇ ਭਾਈ ਪੈਸੇ ਹੈ ਨਹੀਂ ਸੀ, ਉਹਨੇ ਨਸ਼ਾ ਵੇਚ ਵੇਚ ਲਿਆ, ਠੀਕ ਹੈ।
ਹਾਂ। ਹੂੰ
ਉਹ ਜਿਹੜੇ ਫਰੌਤੀਆਂ ਮੰਗਦੇ ਉਹਨਾਂ ਕੋਲੇ ਵੀ ਭਾਈ ਪੈਸੇ ਹੈ ਨਹੀਂ, ਆਪਾਂ ਇਹ ਵੀ ਮੰਨ ਲਿਆ ਉਹਨਾਂ ਨੇ ਬਿਲਡਰਾਂ ਤੋਂ ਪੈਸੇ ਮੰਗ ਲਏ, ਠੀਕ ਹੈ।
ਹੂੰ। ਜੀ।
ਉਹ ਚਾਕੂ ਜਿਹੜੇ ਮੁੰਡੇ ਨੇ ਚਲਾਏ, ਹੋ ਸਕਦਾ ਭਾਈ ਉਹਨੂੰ ਮਾਂ ਦੀ ਗਾਲ ਕੱਢਤੀ ਕੋਈ ਹੋ ਗਈ, ਉਹਨੇ ਚਾਕੂ ਵੀ ਚਲਾਤੇ, ਉਹ ਵੀ ਮੈਂ ਜਸਟੀਫਾਈ ਕਰਦਾ।
ਹੂੰ। ਜੀ।
ਆਹ ਬੰਦੇ ਤੇ ਸਾਲੀ ਕਿਹੜੀ ਤਲਵਾਰ ਲਮਕਦੀ ਸੀ ਬਿਆਲੀ ਸਾਲਾਂ ਵਾਲੇ ਦੇ ਜੀ, ਵੀ ਜਿਹੜਾ ਜਿਹੜਾ ਬੰਦੇ ਨੇ ਪਹਿਲਾਂ ਤਾਂ ਫੋਨ ਖੋਹ ਲਿਆ ਕਿਸੇ ਦਾ, ਫਿਰ ਲੇਡੀ ਨੂੰ ਚੱਕ ਕੇ, ਗੋਰੀ ਨੂੰ ਚੱਕ ਕੇ ਝਾੜੀਆਂ 'ਚ ਲਿਜਾ ਕੇ ਉਹਨਾਂ ਰੇਪ ਕਰਤਾ ਜੀ।
ਬਿਲਕੁਲ ਬਿਲਕੁਲ। ਹੂੰ ਹੂੰ।
ਹੁਣ ਇਹ ਭਾਈਚਾਰੇ ਦਾ ਜਿਹੜਾ ਨਾਂ ਡੁਬੋਣ ਦੇ ਵਿੱਚ ਆਪਣੀ ਕਮਿਊਨਿਟੀ ਕਿੱਥੇ ਪਿੱਛੇ ਰਹਿ ਗਈ ਹੈ ਜੀ?
ਕਿੱਥੇ ਪਿੱਛੇ ਰਹਿ ਗਈ, ਬਿਲਕੁਲ। ਇਹ ਪੰਜਾਬੀਆਂ ਨੂੰ ਵਾਕਿਆ ਹੀ ਸੋਚਣਾ ਪਊਗਾ, ਨਹੀਂ ਤਾਂ ਇੱਦਾਂ ਜਿਹੜੀ ਛਵੀ ਹੈ ਜਿਹੜੀ ਸਾਰੇ ਵਰਲਡ ਦੇ ਵਿੱਚ ਹੀ ਪੰਜਾਬੀਆਂ ਦੀ ਖਰਾਬ ਹੋ ਜਾਣੀ ਹੈ ਜੇ ਇਹ ਕੁਛ ਚੱਲਦਾ ਰਿਹਾ ਤਾਂ।
ਕਿਹੜਾ ਕ੍ਰਾਈਮ ਹੈਗਾ ਬਈ? ਇੱਕ ਨਾ ਕੱਲ੍ਹ ਪਰਸੋਂ ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ, ਕਹਿੰਦੇ ਵੀ ਬਾਏ ਦੋ ਹਜ਼ਾਰ ਤੀਹ ਹਨਾ, ਕਹਿੰਦੇ ਵੀ ਜਿਹੜਾ ਕਨੇਡਾ ਹੈਗਾ ਉੱਥੇ ਥਾਂ ਥਾਂ ਤੇ ਗਾਰਬੇਜ ਖਿਲ ਰਿਹਾ ਹੋਊਗਾ, ਉੱਥੇ ਊਠ ਲਈ ਫਿਰਦੇ ਹੋਣਗੇ, ਕੁੱਤੇ ਲਈ ਫਿਰਦੇ ਹੋਣਗੇ, ਜਿਵੇਂ ਆਪਣੇ ਪੰਜਾਬ 'ਚ ਰੇਹੜੀਆਂ ਤੇ ਸਮਾਨ ਵਿਕ ਰਿਹਾ।
ਹੂੰ। ਹਾਂ। ਹੂੰ। ਜੀ।
ਤੇ ਇਹ ਵੀ ਕੋਈ ਇਹ ਨਹੀਂ ਕੋਈ ਦਸ ਸਾਲਾਂ ਦਾ ਜਵਾਕ, ਪੰਦਰਾਂ ਸਾਲਾਂ ਦਾ, ਸਿਆਣਾ ਬਿਆਣਾ ਇਕਤਾਲੀ ਬਿਆਲੀ ਸਾਲਾਂ ਦਾ ਬੰਦਾ ਜੀ ਇਹ।
ਹਾਂਜੀ। ਜੀ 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 ਜੀ।
ਤੇ ਜਦੋਂ ਹੁਣ ਆਪਾਂ ਅਗਲਿਆਂ ਦੀਆਂ ਇੱਜ਼ਤਾਂ ਨੂੰ ਪਵਾਂਗੇ ਤੇ ਆਪਾਂ ਉਹਨਾਂ ਤੋਂ ਕੀ ਐਕਸਪੈਕਟ ਕਰਦੇ ਹਾਂ ਕਿ ਉਹ ਆਪਣਾ ਆਪਣੇ ਦੇਸ਼ 'ਚ ਰੱਖਣਗੇ ਜੀ?
ਹਾਂਜੀ। ਬਿਲਕੁਲ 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 ਸਹੀ ਗੱਲ ਹੈ। ਇੱਕ ਔਲਖ ਸਾਹਿਬ, ਜਿਵੇਂ ਬਿਲਡਰਾਂ ਦਾ ਇੱਕ ਕੇਸ ਵੀ ਜਿਹੜਾ ਹੈਗਾ ਹਾਈਲਾਈਟ ਹੋਇਆ ਵੀ ਬਿਲਡਰਾਂ ਤੋਂ ਜਿਹੜੇ ਬੰਦੇ ਪੈਸੇ ਵਸੂਲਦੇ ਸੀਗੇ, ਨਕਲੀ ਅੱਗ ਲਾਉਂਦੇ ਸੀ ਘਰਾਂ ਨੂੰ, ਉਹ ਉਹਨਾਂ ਨੂੰ ਵੀ ਸ਼ਾਇਦ ਪੰਜਾਬੀ ਹੈ ਗ੍ਰਿਫਤਾਰ ਕੀਤਾ ਗਿਆ ਇਸ ਕੇਸ 'ਚ।
ਠੀਕ।
ਬਈ ਮੈਂ ਜਿਵੇਂ ਅੱਗੇ ਕਿਹਾ ਸੀ ਨਾ, ਸਰੀ number Taliban number one, Calgary Taliban number two ਅਤੇ ਜਿਹੜਾ ਐਡਮਿੰਟਨ ਉਹ ਤਾਲੀਬਾਨ ਨੰਬਰ ਥਰੀ ਹੈ।
ਜੀ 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 ਜੀ
ਹੁਣ ਇਹ ਤਾਲੀਬਾਨ ਥਰੀ 'ਚ ਬੰਦਾ ਫੜਿਆ ਜੀ, ਇਹ ਇਹ ਐਡਮਿੰਟਨ 'ਚ ਫੜਿਆ ਜੀ ਇਹ ਬੰਦਾ।
ਅੱਛਾ ਅੱਛਾ, ਐਡਮਿੰਟਨ 'ਚ। ਠੀਕ ਹੈ, ਠੀਕ ਹੈ।
ਸੋ ਜਿਹੜਾ ਇਹ ਬਾਈ ਆਪਣਾ ਪੰਜਾਬੀ ਮੁੰਡਾ ਹੈਗਾ, ਇਹਨੇ ਲਗਭਗ ਤੁਸੀਂ ਇਹ ਲਾ ਲਓ ਵੀ ਦਸ ਮਿਲੀਅਨ ਦੇ ਜਿਹੜੇ ਹੈਗੇ ਨੇ ਘਰ ਫੂਕ ਤੇ ਅੱਗ ਲਾ ਕੇ।
ਹੂੰ ਹੂੰ ਓਕੇ।
ਤੇ ਇਹਦਾ ਨਾਮ ਜਿਹੜਾ ਹੈਗਾ ਚਮਕਦੇ ਸਿਤਾਰੇ ਦਾ ਹੈਗਾ ਮਨਿੰਦਰ ਧਾਲੀਵਾਲ ਹੈ ਜੀ।
ਅੱਛਾ, ਧਾਲੀਵਾਲ ਸਾਹਿਬ ਆ, ਠੀਕ ਹੈ।
ਧਾਲੀਵਾਲ ਸਾਹਿਬ ਹੈ ਤੇ ਚੌਂਤੀ ਸਾਲ ਇਹਦੀ ਉਮਰ ਹੈ ਜੀ।
ਓਕੇ ਓਕੇ ਓਕੇ, ਠੀਕ ਹੈ।
ਤੇ ਹੁਣ ਆਪਾਂ ਜਿਵੇਂ ਅੱਗੇ ਹੱਸ ਰਹੇ ਸੀਗੇ ਵੀ ਇਹਦਾ ਭਾਈ ਜਿਹੜਾ ਆਪਣੇ ਮੰਤਰੀ ਸਾਹਿਬ ਧਾਲੀਵਾਲ ਸਾਹਿਬ, ਉਹਨਾਂ ਨਾਲ ਕੋਈ ਇਹਦਾ ਧਾਲੀਵਾਲ ਮੰਤਰੀ ਸਾਹਿਬ ਨਾਲ ਨਾ ਜੋੜ ਲਿਆ ਜਾਵੇ ਕਿਤੇ ਵੀ ਸੰਬੰਧ ਧਾਲੀਵਾਲ ਮੰਤਰੀ ਸਾਹਿਬ ਨਾਲ ਹੈ ਪੰਜਾਬ ਵਾਲਿਆਂ ਨਾਲ।
ਹਾਂ ਹਾਂ, ਸਹੀ ਗੱਲ ਹੈ। ਜੀ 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 ਜੀ।
ਸੋ ਚਲੋ ਉਹ ਤਾਂ ਇੱਕ ਹਾਸਾ ਰਹਿ ਗਿਆ, ਪਰ ਇਹ ਹੈ ਵੀ ਕੋਈ ਵੀ ਇਨਸਾਨ ਹੈ, ਜਿਵੇਂ ਅੱਗੇ ਆਪਣਾ ਇੱਕ ਮੁੰਡਾ ਹੈਗਾ, ਉਹਦਾ ਲਾਸਟ ਨੇਮ ਔਲਖ ਸੀਗਾ, ਮੈਂ ਕਿਹਾ ਸੀ ਮੈਂ ਸਾਡੇ ਭਾਈਚਾਰੇ ਦਾ ਬੰਦਾ ਵੀ ਜਿਹਨੇ ਨਾਂ ਰੌਸ਼ਨ ਕੀਤਾ।
ਹੂੰ ਹੂੰ ਹੂੰ
ਸੋ ਇਹ ਨਹੀਂ ਹੁੰਦਾ, ਹਰੇਕ ਕਮਿਊਨਿਟੀ 'ਚ, ਹਰੇਕ ਗੋਤ ਦੇ ਵਿੱਚ, ਹਰੇਕ ਜਗ੍ਹਾ 'ਤੇ ਆਪਣੇ ਵੱਖ-ਵੱਖ ਬੰਦੇ ਹੁੰਦੇ ਆ, ਹੈ ਨਾ।
ਜੀ ਜੀ
ਅਤੇ ਹਰੇਕ ਥਾਂ 'ਤੇ ਜਿਹੜੇ ਹੁੰਦੇ ਚੰਗੇ ਬੰਦੇ ਅਤੇ ਮਾੜੇ ਬੰਦੇ ਵੀ ਹੁੰਦੇ ਆ।
ਜੀ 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 ਜੀ।
ਪਰ ਐਂਡ ਹੁਣ ਮੈਂ ਇਸ ਗੱਲ ਨੂੰ ਕਨਕਲੂਡ ਕਰਾਂ ਕਿ ਜਿਹੜਾ ਆਪਣਾ ਭਾਈਚਾਰਾ ਹੈਗਾ ਹੁਣ ਇਸ ਟਾਈਮ ਕੈਨੇਡਾ ਦੇ ਵਿੱਚ ਖੌਫ ਦੇ ਵਿੱਚ ਰਹਿ ਰਿਹਾ ਜੀ,
ਹੂੰ ਬਿਲਕੁਲ ਬਿਲਕੁਲ ਬਿਲਕੁਲ। ਨਹੀਂ।
ਕਿਉਂਕਿ ਹਰ ਰੋਜ਼ ਚੋਰੀਆਂ, ਹਰ ਰੋਜ਼ ਡਾਕੇ, ਹਰ ਰੋਜ਼ ਗੋਲੀ, ਕੰਮ ਉੱਥੇ ਹੈ ਨਹੀਂ ਗਾ।
ਜੀ। ਹੂੰ ਹੂੰ ਜੀ।
ਫਿਰ ਵੀ ਆਪਣੇ ਪੰਜਾਬੀ ਅੱਜ ਦੇ ਟਾਈਮ ਕਹਿੰਦੇ ਆ Canada is great.
Canada is great, ਬਿਲਕੁਲ ਬਿਲਕੁਲ।
ਠੀਕ ਹੈ ਨਾ। ਨਾਲ ਹੀ ਜਿਹੜੀ ਉੱਥੇ ਸਹੁੰ ਪਵਾਉਂਦੇ ਹੁੰਦੇ ਨਾ ਆਪਣੇ ਸਿਟੀਜ਼ਨ ਲੈਣ ਵੇਲੇ, ਜਾਂ ਉਹ ਗਾਣਾ ਐਂਥਮ ਚੱਲਦਾ ਹੁੰਦਾ ਕੈਨੇਡਾ ਦੇ ਤੇ ਉਹ ਕੈਨੇਡਾ, ਉਹ ਉਹਦੀਆਂ ਤਾਂ ਧੱਜੀਆਂ ਉਡਾਤੀਆਂ ਜੀ ਆਪਣੇ ਪੰਜਾਬੀਆਂ ਨੇ।
ਹੂੰ ਜੀ। ਬਿਲਕੁਲ ਬਿਲਕੁਲ, ਨਹੀਂ ਜ਼ਰੂਰ ਸਮਝਣਾ ਚਾਹੀਦਾ ਲੋਕਾਂ ਨੂੰ।
ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ ਮੈਂ, ਚਲੋ ਹੋਰ ਕਿਸੇ ਦਾ ਕੰਮ ਚੱਲਿਆ ਚੱਲ ਕੈਨੇਡਾ 'ਚ ਨਹੀਂ ਚੱਲਿਆ, ਵਕੀਲਾਂ ਦਾ ਇਹਨਾਂ ਕੰਮਾਂ ਨਾਲ ਕੰਮ ਬਹੁਤ ਚੱਲਿਆ।
ਜੀ। ਹੂੰ
ਤੇ ਮਤਲਬ ਇਹ ਹੈ ਵੀ ਉਹ ਉਹਨਾਂ ਨੇ ਕੋਈ ਬੰਦਾ ਛੱਡਿਆ ਹੀ ਨਹੀਂ ਗਾ ਜੀ।
ਜੀ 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 ਜੀ।
ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਾ ਕੇ ਹੁਣ ਜਿਹੜਾ ਪ੍ਰੋਫੈਸ਼ਨ ਬਚੇ, ਦੋ ਹੀ ਪ੍ਰੋਫੈਸ਼ਨ ਬਣੇ ਬਚੇ ਜੀ ਕੈਨੇਡਾ 'ਚ ਜਿਹਦੇ ਤੋਂ ਫਰੌਤੀ ਨਹੀਂ ਮੰਗੀ ਜਾ ਰਹੀ।
ਹੂੰ ਹੂੰ ਹੂੰ
ਇੱਕ ਤਾਂ ਜੱਜ ਹੈ, ਇੱਕ ਪੁਲਿਸ ਵਾਲੇ। ਹੋਰ ਕੈਨੇਡਾ 'ਚ ਕੋਈ ਬੰਦਾ ਵੀ ਬਾਂਹ ਖੜ੍ਹੀ ਕਰਕੇ ਕਹਿ ਦੇ, ਆਪਣੀ ਵੀਡੀਓ ਵੇਖ ਰਿਹਾ ਕੋਈ ਵੀ ਭਰਾ, ਭੈਣ ਭਰਾ, ਕੋਈ ਵੀ ਭਾਈਚਾਰੇ ਦਾ ਬੰਦਾ ਬਾਂਹ ਖੜ੍ਹੀ ਕਰਕੇ ਕਹਿ ਦੇ ਵੀ ਮੈਂ ਇਸ ਆਪਣੇ ਤਬਕੇ ਨਾਲ, ਇਸ ਕੰਮ ਨਾਲ ਮੈਂ ਕੰਮ ਕਰਦਾ ਅਤੇ ਮੈਂ ਬਾਂਹ ਖੜ੍ਹੀ ਕਰਕੇ ਕਹਿੰਦਾ ਵੀ ਸਾਡੇ ਤੋਂ ਕਿਸੇ ਬੰਦੇ ਨੇ ਪੈਸੇ ਨਹੀਂ ਮੰਗੇ ਅਤੇ ਜਾਂ ਸਾਡੇ ਤੋਂ ਕਿਸੇ ਨੇ ਫਿਰੌਤੀ ਨਹੀਂ ਮੰਗੀ।
ਹੂੰ ਹਾਂ ਹਾਂ ਹੂੰ ਜੀ ਜੀ
ਗੱਡੀਆਂ ਵਾਲਿਆਂ ਤੋਂ ਇਹਨਾਂ ਦੇ ਮੰਗ ਲਏ, ਡੀਲਰਸ਼ਿਪ ਵਾਲਿਆਂ ਤੋਂ ਇਹਨਾਂ ਤੋਂ ਮੰਗ ਲਏ, ਟਰੇਡਮੈਨ ਤੋਂ ਇਹਨਾਂ ਨੇ ਮੰਗ ਲਏ, ਬਿਲਡਰਾਂ ਤੋਂ ਇਹਨਾਂ ਨੇ ਮੰਗ ਲਏ, ਠੀਕ ਹੈ।
ਹੂੰ
ਜਿਹੜੇ ਘਰ ਬਣਾ ਕੇ ਵੇਚਦੇ, ਸੈਕਿੰਡ ਹੈਂਡ ਰਿਪੇਅਰ ਕਰਦੇ, ਉਹਨਾਂ ਤੋਂ ਇਹਨਾਂ ਨੇ ਮੰਗ ਲਏ ਜੀ।
ਹੂੰ
ਕੋਈ ਵੱਡੇ ਬਿਜ਼ਨਸਮੈਨ ਆ ਜਾਂ ਜਿਹੜੇ ਬੰਦੇ ਨੇ ਬਹੁਤ ਸਾਰਾ ਪੈਸਾ ਬਣਾ ਲਿਆ ਜੀ, ਉਹ ਤੋਂ ਇਹਨਾਂ ਨੇ ਮੰਗ ਲਏ।
ਹੂੰ ਹੂੰ
ਜਿਹੜੇ ਕੋਈ ਦੜਾ ਸੱਟਾ ਲਵਾਉਂਦੇ ਆ, ਠੀਕ ਹੈ, ਉਹਨਾਂ ਤੋਂ ਇਹਨਾਂ ਨੇ ਲੈ ਲਏ।
ਹੂੰ ਜੀ
ਡਰੱਗ ਵਾਲੇ ਜਿਹੜੇ ਕਾਰਟਲ ਹੈ, ਉਹ ਤਾਂ ਪਹਿਲਾਂ ਹੀ ਇਸ ਕੰਮ 'ਚ ਇਨਵੋਲਵ ਹੈ।
ਹੂੰ ਜੀ ਜੀ ਜੀ
ਸੋ ਕੈਨੇਡਾ 'ਚ ਜਿਹੜੀਆਂ ਇਸ ਟਾਈਮ ਦੋ ਬੰਦੇ ਬਚੇ ਆ ਜਿਨ੍ਹਾਂ ਤੋਂ ਫਿਰੌਤੀ ਨਹੀਂ ਮੰਗੀ ਗਈ, ਉਹ ਇੱਕ ਪੁਲਿਸ ਹੈ ਜੀ ਅਤੇ ਇੱਕ ਜੱਜ ਹੈ।
ਹੂੰ ਹੂੰ
ਬਾਕੀ ਸਾਰੇ ਕੈਨੇਡਾ 'ਚ ਸਾਰੇ ਤਬਕਿਆਂ ਤੋਂ ਅਤੇ ਸਾਰੇ ਜਿਹੜੇ ਹੈਗੇ ਆ ਬਿਜ਼ਨਸਮੈਨ, ਉਹਨਾਂ ਤੋਂ ਫਿਰੌਤੀ ਮੰਗੀ ਗਈ ਹੈ। ਕਈਆਂ ਨੇ ਚੁੱਪ ਕਰਕੇ ਝੋਲੇ ਭਰ ਕੇ ਫੜਾਤੇ ਹੈ, ਕਈ ਬੰਦੇ ਨਹੀਂ ਦਬੇ, ਉਹਨਾਂ ਦੇ ਘਰਾਂ 'ਤੇ ਗੋਲੀਆਂ ਚੱਲੀਆਂ, ਕਿਸੇ ਦੇ ਬੈੱਡ ਥੱਲੋਂ ਟੱਪ ਗਈ, ਕਿਸੇ ਦੇ ਬੈੱਡ ਦੇ ਉੱਤੋਂ ਦੀ ਗਈ ਹੈ।
ਹੂੰ ਹੂੰ
ਨਹੀਂ, ਸਹੀ ਹੈ ਜੀ ਇਹ ਇਹ ਗੱਲ। ਅਤੇ ਕਈ ਕੇਸਾਂ 'ਚ ਇੱਦਾਂ ਹੋਇਆ ਕਿ ਆਪਣੇ ਤੁਸੀਂ ਇਹ ਲਾਓ ਵੀ ਉਹਨਾਂ ਨੇ ਪਹਿਲਾਂ ਫੋਨ ਕੀਤਾ, ਫਿਰੌਤੀ ਮੰਗ ਲਈ ਅਤੇ ਉਹ ਕਹਿੰਦੇ ਨਹੀਂ ਅਸੀਂ ਫਿਰੌਤੀ ਨਹੀਂ ਦਿੰਦੇ।
ਅੱਛਾ।
ਬਾਹਰ ਹੀ ਬੰਦਾ ਖੜ੍ਹਾ ਸੀਗਾ ਜੀ, ਬੰਦੇ ਨੇ ਗੋਲੀਆਂ ਚਲਾਤੀਆਂ, ਠੀਕ ਹੈ।
ਹਾਂ
ਉਹ ਉਹ ਆਪਣੇ ਬੇਸਮੈਂਟ ਨੂੰ ਭੱਜੇ ਅਤੇ ਬੇਸਮੈਂਟ ਨੂੰ ਜਦੋਂ ਭੱਜੇ ਤਾਂ ਉਹਨਾਂ ਨੇ ਮਾਂ ਦੇ ਪੁੱਤਾਂ ਨੇ ਕੀ ਕੀਤਾ ਜੀ, ਫਿਰ ਕਾਲ ਕੀਤੀ, ਕਹਿੰਦੇ ਫਿਰੌਤੀ ਦੇਣੀ ਹੈ ਕਿ ਨਹੀਂ ਦੇਣੀ?
ਹੂੰ ਹੂੰ
ਅਤੇ ਉਹ ਬੰਦਾ ਪੁਲਿਸ ਨੂੰ ਫੋਨ ਕਰ ਰਿਹਾ ਸੀਗਾ ਅਤੇ ਉਹਨਾਂ ਨੇ ਜਦੋਂ ਫੋਨ ਨਾ ਚੱਕੀ, ਜਿਹੜਾ ਬਾਹਰ ਖੜ੍ਹਾ ਸੀ ਉਹ ਜ਼ਿਆਦਾ ਗਰਮ ਹੋ ਗਿਆ, ਉਹਨੇ ਘਰ ਨੂੰ ਹੀ ਅੱਗ ਲਾਤੀ ਜੀ।
ਹੂੰ ਹੂੰ ਅੱਛਾ।
ਸੋ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਹੈਗੀਆਂ, ਇਹ ਹਰ ਰੋਜ਼ ਕੈਨੇਡਾ 'ਚ ਹੋ ਰਹੀਆਂ। ਜਿਹੜੇ ਸਿਆਣੇ ਬੰਦੇ ਹੈ ਜਾਂ ਸਿਆਣੇ ਭੈਣ ਭਰਾ ਹੈਗੇ ਆ ਜਾਂ ਸਿਆਣਾ ਭਾਈਚਾਰਾ ਹੈਗਾ, ਉਹ ਆਪਦੇ ਵਤਨਾਂ ਨੂੰ ਮੋੜਾ ਕੱਟੂਗਾ ਜਾਂ ਇਸ country 'ਚੋਂ ਛੇਤੀ ਤੋਂ ਪਹਿਲਾਂ ਨਿਕਲਣ ਦੀ ਕੋਸ਼ਿਸ਼ ਕਰੂਗਾ। ਬਾਕੀ ਜਾਨ ਕਿਸੇ ਦੀ ਕਿਤੇ ਵੀ ਜਾ ਸਕਦੀ ਹੈ, ਆਪਾਂ ਜਿਵੇਂ ਅੱਗੇ ਗੱਲ ਕਰਦੇ ਹੁੰਦੇ ਹਾਂ, ਪਰ ਸੇਫ ਜਗ੍ਹਾ 'ਤੇ ਰਹਿਣਾ, ਆਪਦੇ ਪਰਿਵਾਰ ਨੂੰ ਸੇਫ ਜਗ੍ਹਾ 'ਤੇ ਰੱਖਣਾ ਅਤੇ ਆਪਦੇ ਹੱਕ ਦੀ ਕਮਾਈ ਨੂੰ ਸੇਫ ਜਗ੍ਹਾ 'ਤੇ ਰੱਖਣਾ, ਉਹ ਇੱਕ ਆਪਾਂ ਆਪ ਡਿਸੀਜ਼ਨ ਲੈ ਸਕਦੇ ਵੀ ਆਪਾਂ ਆਪਣੀ ਜਾਨ ਕਿੱਥੇ ਸੌਖੀ ਹੈ।
ਹੂੰ
ਕਿਉਂਕਿ ਜੇ ਆਪਾਂ ਕੈਨੇਡਾ ਦੇ ਗੱਲ ਲੱਗੇ ਰਹੇ ਅਤੇ ਆਪਣੀ ਜਾਨ ਹੀ ਨਾ ਰਹੀ ਤਾਂ ਫਿਰ ਆਪਾਂ ਕਰਾਂਗੇ ਕੀ ਜੀ?
ਹੂੰ ਹੂੰ ਠੀਕ ਹੈ ਔਲਖ ਸਾਹਿਬ, ਤੁਸੀਂ ਜੋ ਹਫ਼ਤੇ ਭਰ ਦਾ ਸੀ ਘਟਨਾਕ੍ਰਮ ਉਹ ਦੱਸਿਆ ਅਤੇ ਮੈਨੂੰ ਉਮੀਦ ਹੈ ਕਿ ਜ਼ਰੂਰ ਪੰਜਾਬੀਆਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਕਿ ਆਪਾਂ ਆਪਦੀ ਜਿਹੜੀ ਛਵੀ ਆ ਉਹ ਸਹੀ ਕਰੀਏ। ਅਤੇ ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।